ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਉਹਨਾਂ ਦੇ ਕਿੱਤੇ ਬਾਰੇ ਜਾਣੂ ਕਰਵਾਈਏ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ, ਪਸ਼ੂ ਪਾਲਕਾਂ ਲਈ ਸੂਚਨਾ ਤੇ ਸੁਝਾਅ।
ਪਿਆਰੇ ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ, ਜੋ ਕਿ ਪਸ਼ੂ ਪਾਲਣ ਵਿਭਾਗ ਪੰਜਾਬ ਵਿੱਚ ਬਤੌਰ ਵੈਟਰਨਰੀ ਅਫਸਰ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੈਂ ਆਪ ਜੀ ਲਈ ਲੈ ਕੇ ਆਇਆ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਸਭ ਤੋਂ ਮੁੱਖ ਵਿਸ਼ਾਣੂ ਰੋਗ ਗਾਵਾਂ ਮੱਝਾਂ ਵਿੱਚ ਪਾਇਆ ਜਾਂਦਾ ਹੈ ਐਫ ਐਮ ਡੀ ਦੀ ਬਿਮਾਰੀ, ਜਿਸ ਨੂੰ ਅਸੀਂ ਮੂੰਹ ਖੁਰ ਦੀ ਬਿਮਾਰੀ ਵੀ ਕਹਿ ਦਿੰਦੇ ਹਾਂ। ਅਕਸਰ ਇਹ ਬਿਮਾਰੀ ਦੇ ਵਿੱਚ ਲੱਛਣ ਦੇਖੇ ਜਾਂਦੇ ਹਨ, ਜਿਵੇਂ ਕਿ ਗਾਵਾਂ ਮੱਝਾਂ ਦੇ ਮੂੰਹ ਦੇ ਵਿੱਚ ਅਤੇ ਖੁਰਾਂ ਦੇ ਵਿੱਚ ਛਾਲੇ, ਪਸ਼ੂਆਂ ਨੂੰ ਤੇਜ਼ ਬੁਖਾਰ ਅਤੇ ਉਹਨਾਂ ਦੇ ਦੁੱਧ ਦੇਣ ਦੀ ਸਮਰੱਥਾ ਵੀ ਘੱਟ ਜਾਂਦੀ ਹੈ। ਇਸ ਨਾਲ ਪਸ਼ੂ ਪਾਲਕਾਂ ਨੂੰ ਅਕਸਰ ਵਿੱਤੀ ਕਾਫੀ ਵਿੱਤੀ ਨੁਕਸਾਨ ਹੁੰਦਾ ਹੈ। ਇਸ ਸੰਬੰਧੀ ਆਪ ਜੀ ਨੂੰ ਇਹੀ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਨਜ਼ਦੀਕੀ ਸਰਕਾਰੀ ਪਸ਼ੂ ਹਸਪਤਾਲ ਦੇ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਸਮੇਂ-ਸਮੇਂ ਸਿਰ ਪਸ਼ੂਆਂ ਨੂੰ ਟੀਕਾਕਰਨ ਕਰਵਾਇਆ ਜਾਵੇ। ਐਲ ਐਸ ਡੀ ਦੀ ਬਿਮਾਰੀ ਹਾਲ ਹੀ ਦੀ ਘੜੀ ਵਿੱਚ ਦੇਖਿਆ ਗਿਆ ਸੀ ਕਿ ਇਹ ਬਿਮਾਰੀ ਪੰਜਾਬ ਵਿੱਚ ਕਾਫੀ ਪੱਧਰ 'ਤੇ ਫੈਲੀ ਸੀ, ਜਿਸ ਨਾਲ ਕਿ ਪਸ਼ੂਆਂ ਨੂੰ ਕਾਫੀ ਨੁਕਸਾਨ ਹੋਇਆ, ਕਾਫੀ ਪਸ਼ੂਆਂ ਦੀ ਮੌਤ ਵੀ ਹੋਈ। ਇਸ ਦੇ ਮੁੱਖ ਲੱਛਣ ਪਾਏ ਜਾਂਦੇ ਹਨ ਗਾਵਾਂ ਦੇ ਅਤੇ ਮੱਝਾਂ ਦੇ ਸਰੀਰ ਦੇ ਉੱਤੇ ਧੱਫੜ ਪੈਣੇ, ਪਸ਼ੂਆਂ ਨੂੰ ਤੇਜ਼ ਬਿਮਾਰ ਬੁਖਾਰ। ਇਹ ਵੀ ਇੱਕ ਵਿਸ਼ਾਣੂ ਰੋਗ ਹੈ, ਜਿਸ ਦੇ ਸੰਬੰਧੀ ਵੀ ਟੀਕਾਕਰਨ ਪਸ਼ੂ ਹਸਪਤਾਲਾਂ ਵਿੱਚ ਉਪਲਬਧ ਹੈ। ਬੱਕਰੀਆਂ ਅਤੇ ਭੇਡਾਂ ਦੇ ਵਿੱਚ ਵਿਸ਼ਾਣੂ ਰੋਗ, ਮੁੱਖ ਵਿਸ਼ਾਣੂ ਰੋਗ ਜਿਵੇਂ ਕਿ ਪੀ ਪੀ ਆਰ ਪੀ ਪੀ ਆਰ ਇੱਕ ਵਿਸ਼ਾਣੂ ਰੋਗ ਜੋ ਕਿ ਇਹਦੇ ਲੱਛਣ ਪਾਏ ਜਾਂਦੇ ਹਨ, ਜਿਵੇਂ ਕਿ ਬੱਕਰੀਆਂ ਦੇ ਮੂੰਹ ਉੱਤੇ ਸੋਜ ਹੋ ਜਾਂਦੀ ਹੈ, ਤੇਜ਼ ਬੁਖਾਰ ਹੋ ਜਾਂਦਾ ਹੈ ਜਾਨਵਰ ਨੂੰ। ਇਸ ਨਾਲ ਨਮੂਨੀਆ ਵੀ ਜਾਂ ਬੱਕਰੀਆਂ ਨੂੰ ਅਕਸਰ ਦੇਖਿਆ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੇ ਨੱਕ ਵਿੱਚੋਂ ਰੇਸ਼ਾ ਜਾਂ ਜ਼ੁਕਾਮ ਵਰਗੀ ਚੀਜ਼ ਵੀ ਆਉਂਦੀ ਹੈ। ਸੋ ਇਹ ਇਸ ਦੇ ਇਸ ਸੰਬੰਧੀ ਵੀ ਸਮੇਂ-ਸਮੇਂ ਸਿਰ ਪਸ਼ੂ ਪਾਲਣ ਵਿਭਾਗ ਵੱਲੋਂ ਨਜ਼ਦੀਕੀ ਪਸ਼ੂ ਹਸਪਤਾਲਾਂ ਵਿੱਚ ਟੀਕਾਕਰਨ ਮੁਹੱਈਆ ਕਰਵਾਇਆ ਜਾਂਦਾ ਹੈ। ਸੂਰਾਂ ਦੇ ਵਿੱਚ ਜੋ ਮੁੱਖ ਬਿਮਾਰੀ ਪਾਈ ਜਾਂਦੀ ਹੈ, ਉਹ ਹੈ ਸਵਾਈਨ ਫੀਵਰ ਦੀ ਬਿਮਾਰੀ। ਇਹ ਵੀ ਇੱਕ ਵਿਸ਼ਾਣੂ ਰੋਗ ਹੈ ਜੋ ਕਿ ਇਸ ਦੇ ਮੁੱਖ ਲੱਛਣ ਸੂਰਾਂ ਵਿੱਚ ਪਾਏ ਜਾਂਦੇ ਹਨ, ਜਿਵੇਂ ਕਿ ਸੂਰਾਂ ਦੇ ਕੰਨਾਂ ਦੇ ਉੱਤੇ ਲਾਲਗੀ ਜਾਂ ਨੀਲਾਪਣ ਪੈ ਜਾਂਦਾ ਹੈ, ਉਹਨਾਂ ਦੇ ਢਿੱਡ ਦੇ ਉੱਤੇ ਵੀ ਅਕਸਰ ਨੀਲੇ ਜਾਂ ਲਾਲ ਰੰਗ ਦੇ ਟਿਮਕਣੇ ਹੋ ਜਾਂਦੇ ਹਨ, ਸੂਰਾਂ ਨੂੰ ਤੇਜ਼ ਬੁਖਾਰ ਹੁੰਦਾ ਹੈ, ਮੂਕ ਵੀ ਲੱਗ ਜਾਂਦੀ ਹੈ। ਇਸ ਬਿਮਾਰੀ ਦੇ ਸੰਬੰਧੀ ਟੀਕਾਕਰਨ ਆਪਣੇ ਨਜ਼ਦੀਕੀ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਸਮੇਂ ਸਿਰ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਮੁਰਗੀਆਂ ਦੇ ਵਿੱਚ ਵਿਸ਼ਾਣੂ ਰੋਗ ਜਿਵੇਂ ਕਿ ਬਰਡ ਫਲੂ ਦੀ ਬਿਮਾਰੀ, ਜਿਸ ਨੂੰ ਅਸੀਂ ਏਵੀਅਨ ਇਨਫਲੂਐਂਜ਼ਾ ਦੀ ਬਿਮਾਰੀ ਵੀ ਕਹਿ ਦਿੰਦੇ ਹਾਂ, ਜਿਸ ਤੇ ਮੁੱਖ ਲੱਛਣ ਪਾਏ ਜਾਂਦੇ ਹਨ, ਉਹਨਾਂ ਦੀ ਕਲਗੀ ਨੀਲੇ ਰੰਗ ਦੀ ਫਿਰ ਜਾਂਦੀ ਹੈ, ਮੁਰਗੀਆਂ ਨੂੰ ਤੇਜ਼ ਬੁਖਾਰ ਹੁੰਦਾ ਹੈ ਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਮੁਰਗੀਆਂ ਦੀ ਬਿਲਕੁਲ ਘੱਟ ਸਮੇਂ ਵਿੱਚ ਮੌਤ ਹੋ ਜਾਂਦੀ ਹੈ। ਸੋ ਇਸ ਬਿਮਾਰੀ ਸੰਬੰਧੀ ਆਪਣਾ ਨਜ਼ਦੀਕੀ ਆਪਣੇ ਵੈਟਰਨਰੀ ਡਾਕਟਰ ਨੂੰ ਜਲਦ ਤੋਂ ਜਲਦ ਸੂਚਨਾ ਸੂਚਿਤ ਕਰਨਾ ਬਹੁਤ ਹੀ ਜ਼ਰੂਰੀ ਹੈ। ਕੁੱਤਿਆਂ ਦੇ ਵਿੱਚ ਵਿਸ਼ਾਣੂ ਦੋ ਮੁੱਖ ਵਿਸ਼ਾਣੂ ਰੋਗ ਪਾਏ ਜਾਂਦੇ ਹਨ, ਜਿਵੇਂ ਕਿ ਪਾਰਵੋ ਵਾਇਰਸ। ਪਾਰਵੋ ਵਾਇਰਸ ਅਕਸਰ ਇੱਕ ਸਾਲ ਤੋਂ ਘੱਟ ਉਮਰ ਦੇ ਕੁੱਤਿਆਂ ਦੇ ਵਿੱਚ ਹੁੰਦਾ ਹੈ। ਇਹ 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 ਵਾਇਰਸ ਨਾਲ ਜੋ ਕਿ ਆਪਣਾ ਡਾਈਜੈਸਟਿਵ ਸਿਸਟਮ, ਜਿਹੜਾ ਕਿ ਢਿੱਡ ਦੀ ਬਿਮਾਰੀ ਹੁੰਦੀ ਹੈ, ਇਸ ਤੋਂ ਸਿਰਫ ਤੇ ਸਿਰਫ ਇੱਕ ਹੀ ਬਚਾਅ ਹੈ ਕਿ ਟੀਕਾਕਰਨ। ਸੋ ਇਹ ਇਸ ਦਾ ਟੀਕਾਕਰਨ ਵੀ ਪੰਤਾਲੀ ਦਿਨ ਦੀ ਉਮਰ ਤੋਂ ਆਪਣੇ ਨਜ਼ਦੀਕੀ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਕਰਵਾਉਣਾ ਬਹੁਤ ਹੀ ਜ਼ਰੂਰੀ ਹੈ। ਡਿਸਟੈਂਪਰ ਦੀ ਬਿਮਾਰੀ ਅਕਸਰ ਕਿਸੇ ਵੀ ਉਮਰ ਦੇ ਕੁੱਤੇ ਦੇ ਵਿੱਚ ਪਾਈ ਪਾਈ ਜਾ ਸਕਦੀ ਹੈ, ਜੋ ਕਿ ਲਾਗ ਦੀ ਬਿਮਾਰੀ ਹੁੰਦੀ ਹੈ। ਇਸ ਬਿਮਾਰੀ ਦੇ ਤਾਂ ਵੀ ਸਿਰਫ ਤੇ ਸਿਰਫ ਇੱਕ ਹੀ ਇਲਾਜ ਹੈ ਕਿ ਸਮੇਂ ਸਿਰ ਟੀਕਾਕਰਨ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਸੋ ਇਹ ਸਨ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਗਰਮੀਆਂ ਵਿੱਚ ਬਾਹਰੀ ਪਰਜੀਵੀਆਂ ਤੋਂ ਪਸ਼ੂਆਂ ਦਾ ਬਚਾਅ, ਤੇ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਡਾਕਟਰ ਪਰਮਜੀਤ ਕੌਰ ਜੀ, ਜੋ ਕਿ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਤੋਂ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਹਰਪ੍ਰੀਤ ਸਿੰਘ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਡਾਕਟਰ ਪਰਮਜੀਤ ਕੌਰ ਜੀ, ਜਿਹੜੇ ਸਾਨੂੰ ਦੱਸਣਗੇ ਕਿ ਪਰਜੀਵੀ ਕੀ ਹੁੰਦੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪਰੇਸ਼ਾਨੀਆਂ ਆਉਂਦੀਆਂ ਏ, ਕਿਵੇਂ ਇਹਨਾਂ ਪਰੇਸ਼ਾਨੀਆਂ ਤੋਂ ਬਚਿਆ ਜਾ ਸਕਦਾ ਹੈ। ਡਾਕਟਰ ਸਾਹਿਬ, ਸੰਖੇਪ ਦੇ ਵਿੱਚ ਤੁਸੀਂ ਇਹ ਦੱਸੋ ਕਿ ਆਪਾਂ ਪਰਜੀਵੀ ਤੋਂ ਜਿਹੜਾ ਉਹ ਕੀ ਸੰਬੰਧ ਸਮਝਦੇ ਆ ਤੇ ਪਰਜੀਵੀ ਜਿਹੜੇ ਕਿੰਨੀ ਕੁ ਕਿਸਮ ਦੇ ਜਿਹੜੇ ਉਹ ਪਾਏ ਜਾਂਦੇ?
ਦੇਖੋ ਜੀ, ਪਰਜੀਵੀ ਨਾਮ ਤੋਂ ਹੀ ਪਤਾ ਚੱਲਦਾ ਆ, ਪਰਾਇਆ ਜੀਵ। ਉਹ ਜੀਵ ਛੋਟੇ-ਛੋਟੇ ਹੁੰਦੇ ਨੇ ਜੋ ਆਪਣੇ ਬਦਨ ਫੁੱਲਣ ਲਈ, ਆਪਣਾ ਜੀਵਨ ਚੱਕਰ ਕਾਲ ਪੂਰਾ ਕਰਨ ਲਈ ਮਨੁੱਖਾਂ ਦੇ ਉੱਤੇ ਤੇ ਪਸ਼ੂਆਂ ਦੇ ਉੱਤੇ ਆਪਣਾ ਜਿਹੜਾ ਹੈਗਾ ਨਿਰਭਰ ਹੁੰਦੇ ਨੇ। ਇਹ ਪਰਜੀਵੀ ਜਿਹੜੇ ਹੈਗੇ ਨੇ, ਇਹਨਾਂ ਦੀਆਂ ਕਈ ਕਿਸਮਾਂ ਹੁੰਦੀਆਂ ਨੇ। ਕੁਝ ਪਰਜੀਵੀ ਹੈਗੇ ਜਿਹੜੇ ਬਾਹਰ, ਮਤਲਬ ਜਿਹੜੀ ਚਮੜੀ ਦੇ ਉੱਤੇ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਚਿੱਚੜ, ਮੱਖੀਆਂ, ਮੱਛਰ, ਜੂਆਂ, ਚਮਜੂਆਂ, ਤੇ ਕੁਝ ਅੰਦਰੂਨੀ ਪਰਜੀਵੀ ਹੁੰਦੇ ਆ ਜਿਹੜੇ ਸਰੀਰ ਦੇ ਅੰਦਰੂਨੀ, ਜ਼ਿਆਦਾਤਰ ਦੋ ਤਿਹਾਈ ਜਿਹੜੇ ਪਰਜੀਵੀ ਨੇ ਉਹ ਆਂਤੜੀ ਦੇ ਅੰਦਰ, ਤੇ ਬਾਕੀ ਜਿਹੜੇ ਵੰਨ ਤਿਹਾਈ ਜਿਹੜੇ ਹੈਗੇ ਨੇ ਉਹ ਪਰਜੀਵੀ ਕਈ ਅੰਗਾਂ ਜਿਵੇਂ ਫੇਫੜੇ, ਜਿਗਰ, ਪੇਟੀ, ਅੱਖਾਂ ਦੇ ਵਿੱਚ ਰਹਿੰਦੇ ਨੇ ਤੇ ਇਸ ਤੋਂ ਇਲਾਵਾ ਕੁਝ ਪਰਜੀਵੀ ਜਿਹੜੇ ਖੂਨ ਦੇ ਵਿੱਚ ਰਹਿੰਦੇ ਆ, ਅਸੀਂ ਉਹਨਾਂ ਨੂੰ ਖੂਨੀ ਪਰਜੀਵੀ ਕਹਿੰਦੇ ਆ। ਸੋ ਇਹ ਜਿਹੜੇ ਕੁੱਲ ਮਿਲਾ ਕੇ ਅੰਦਰੂਨੀ ਪਰਜੀਵੀ ਦੀਆਂ ਕਿਸਮਾਂ ਹੁੰਦੀਆਂ ਨੇ ਜੀ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਉਹਦੇ ਹਿਸਾਬ ਨਾਲ ਮੈਂ ਇੰਨਾ ਕੁ ਜ਼ਰੂਰ ਆਉਣਾ ਕਿ ਪਰਜੀਵੀ ਜਿਹੜੇ ਆ ਉਹ ਕੋਈ ਸੁੱਖ ਦੇਣ ਵਾਲੀ ਚੀਜ਼ ਤਾਂ ਹੈ ਨਹੀਂ ਗੇ, ਠੀਕ ਹੈ ਜੀ?
ਨਹੀਂ ਜੀ ਨਹੀਂ।
ਤੇ ਇਹਦਾ ਮਤਲਬ ਇਹ ਕੋਈ ਨਾ ਕੋਈ ਪਰੇਸ਼ਾਨੀ ਲਿਆਉਂਦੇ ਆ ਜਾਂ ਕੋਈ ਬਿਮਾਰੀਆਂ ਦਾ ਕਾਰਨ ਬਣਦੇ ਹੋਣਗੇ। ਇਹ ਫਿਰ ਕੀ ਇਹਨਾਂ ਦਾ ਪਰਜੀਵੀਆਂ ਦਾ ਵਾਤਾਵਰਨ ਦੇ ਨਾਲ, ਬਿਮਾਰੀਆਂ ਨਾਲ ਕੀ ਸੰਬੰਧ ਬਣਦਾ ਜੀ?
ਦੇਖੋ ਜੀ, ਹੁਣੇ ਜਿਵੇਂ ਆਪਾਂ ਨੂੰ ਪਤਾ ਹੈ ਕਿ ਜਿਹੜੀ ਸਰਦ ਰੁੱਤ ਹੋ ਕੇ ਹਟੀ ਹੈ, ਜਿਸ ਵਿੱਚ ਤਾਪਮਾਨ ਜਿਹੜਾ ਸੀਗਾ ਉਹ ਘੱਟ ਸੀਗਾ ਤੇ ਜਿਹੜੇ ਇਹ ਪਰਜੀਵੀ ਹੈਗੇ ਉਸ ਤਾਪਮਾਨ ਦੇ ਵਿੱਚ ਜ਼ਿਆਦਾ ਵੱਧਦੇ ਫੁੱਲਦੇ ਨਹੀਂ ਹੈਗੇ, ਤੇ ਇਹ ਜਿਹੜੇ ਹੈਗੇ ਛੁਪੀ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ। ਪਰ ਜਿਸ ਤਰ੍ਹਾਂ ਹੀ ਤਾਪਮਾਨ ਹੌਲੀ ਹੌਲੀ ਫਰਵਰੀ ਮਾਰਚ ਆਉਣਾ ਸ਼ੁਰੂ ਹੁੰਦਾ ਹੈ, ਵਾਤਾਵਰਨ ਦਾ ਤਾਪਮਾਨ ਵਧਣਾ ਸ਼ੁਰੂ ਹੁੰਦਾ ਹੈ, ਵਾਤਾਵਰਨ ਦੇ ਵਿੱਚ ਨਮੀ ਵਧਣੀ ਸ਼ੁਰੂ ਹੁੰਦੀ ਹੈ। ਸੋ ਇਹ ਜਿਹੜਾ ਤਾਪਮਾਨ ਜਿਹੜਾ ਢੁੱਕਵਾਂ ਤਾਪਮਾਨ ਹੁੰਦਾ ਹੈ ਤੇ ਨਾਲ ਹੀ ਨਾਲ ਜਿਹੜੀ ਨਮੀ, ਇਹ ਪਰਜੀਵੀਆਂ ਦੇ ਵਧਣ ਫੁੱਲਣ ਦੇ ਵਿੱਚ ਬਹੁਤ ਸਹਾਇਕ ਹੁੰਦੀ ਹੈ। ਤੇ ਮਾਰਚ ਰੁੱਤ ਦੀ ਸ਼ੁਰੂਆਤ ਹੁੰਦਿਆਂ ਹੁੰਦਿਆਂ ਹੀ ਅੰਦਰੂਨੀ ਤੇ ਜਿਹੜੇ ਬਾਹਰੀ ਪਰਜੀਵੀ ਆ ਉਹਨਾਂ ਦੀ ਜਿਹੜੀ ਹੈਗੀ ਆ ਵਧਣ ਫੁੱਲਣ ਜਿਹੜਾ ਹੈਗਾ ਵਾ ਉਹ ਹੋਣਾ ਸ਼ੁਰੂ ਹੋ ਜਾਂਦਾ ਤੇ ਜਿਹੜੇ ਹੈਗੇ ਪਸ਼ੂਆਂ ਨੂੰ ਫਿਰ ਪਰੇਸ਼ਾਨ ਕਰਦੇ ਹੈਗੇ ਨੇ ਇਸ ਰੁੱਤ ਦੇ ਵਿੱਚ।
ਮੁੱਖ ਰੂਪ ਦੇ ਵਿੱਚ ਕਿਹੜੇ ਪਰਜੀਵੀ ਨੇ ਜਿਹੜੇ ਗਰਮੀ ਦੀ ਰੁੱਤ ਦੇ ਵਿੱਚ ਜ਼ਿਆਦਾ ਵਾਧੇ ਫੁੱਲਦੇ ਨੇ, ਪਸ਼ੂਆਂ ਤੇ ਹਮਲਾ ਕਰਦੇ ਨੇ ਜਾਂ ਉਹਨਾਂ ਨੂੰ ਤਕਲੀਫ ਪਹੁੰਚਾਉਂਦੇ ਨੇ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਦੱਸਿਆ ਹੈਗਾ ਆ, ਇਹਨਾਂ ਪਰਜੀਵੀਆਂ ਦੇ ਵਿੱਚੋਂ ਜ਼ਿਆਦਾਤਰ ਜਿਵੇਂ ਹੁਣ ਆਪਾਂ ਬੈਠੇ ਆ, ਮੱਖੀਆਂ ਤੇ ਚਿੱਚੜ ਜਿਹੜੇ ਹੈਗੇ ਨੇ ਉਹ ਪਸ਼ੂ ਪਾਲਕ ਵੀਰਾਂ ਨੂੰ ਬੜੀ ਪਰੇਸ਼ਾਨੀ ਦਾ ਕਾਰਨ ਬਣਦੇ ਹਨ। ਇਸ ਤੋਂ ਇਲਾਵਾ ਜਿਹੜੇ ਹੈਗੇ ਚਿੱਚੜ, ਜਿਹੜੇ ਚਿੱਚੜਾਂ ਤੋਂ ਫੈਲਣ ਵਾਲੀਆਂ ਬਿਮਾਰੀਆਂ ਜਿਨ੍ਹਾਂ ਨੂੰ ਅਸੀਂ ਖੂਨੀ ਪਰਜੀਵੀ ਕਹਿੰਦੇ ਹਾਂ, ਜਿਨ੍ਹਾਂ ਦੇ ਵਿੱਚ ਲਹੂ ਮੂਤਨਾ ਰੋਗ, ਕਨੇਡੂ ਰੋਗ, ਪੀਲੀਆ ਰੋਗ ਤੇ ਇਸ ਤਰ੍ਹਾਂ ਇਸ ਤਰ੍ਹਾਂ ਹੀ ਮੱਖੀ ਨਾਲ ਫੈਲਣ ਵਾਲੀ ਬਿਮਾਰੀ ਸਰਾ, ਜਿਹੜੇ ਹੈਗੇ ਇਹ ਸਾਰੇ ਪਰਜੀਵੀ ਜਿਹੜੇ ਨੇ ਇਸ ਰੁੱਤ ਤੋਂ ਵਧਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਸਰਾ ਦੀ ਬਿਮਾਰੀ ਹੈ ਇਹ ਜ਼ਿਆਦਾਤਰ ਬਰਸਾਤ ਜਾਂ ਬਰਸਾਤ ਦੀ ਰੁੱਤ ਤੋਂ ਬਾਅਦ ਹੁੰਦੀ ਹੈ, ਕਿਉਂਕਿ ਜਿਹੜੀ ਹੈਗੀ ਇਸ ਰੁੱਤ ਦੇ ਵਿੱਚ ਜਿਹੜੀ ਮੱਖੀ ਮੱਖੀਆਂ ਦੀ ਬਹੁਤਾਤ ਜਿਹੜੀ ਉਸ ਤਰ੍ਹਾਂ ਹੁੰਦੀ ਹੈ। ਤਾਂ ਇਸ ਤੋਂ ਇਲਾਵਾ ਅੰਦਰੂਨੀ ਪਰਜੀਵੀ ਜਿਹੜੇ ਪੇਟ ਦੇ ਪਰਜੀਵੀ ਨੇ ਉਹ ਵੀ ਜਿਹੜੇ ਹੈਗੇ ਨੇ ਉਹ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਗੋਲਾਕਾਰ ਮਲੱਪ, ਫੀਤਾ ਕ੍ਰਿਮ ਪਰਜੀਵੀ ਜ਼ਿਆਦਾ ਹੁੰਦੇ ਨੇ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਖੂਨੀ ਪਰਜੀਵੀ, ਖੂਨੀ ਪਰਜੀਵੀ ਜਿਹੜੇ ਆ ਉਹ ਜੇ ਤੁਸੀਂ ਹੋਰ ਸਪਸ਼ਟ ਇਸ ਗੱਲ ਨੂੰ ਕਰੋ ਕਿ ਕਿਹੜੇ ਪਰਜੀਵੀ ਜਿਨ੍ਹਾਂ ਨੂੰ ਖੂਨੀ ਕਿਹਾ ਜਾਂਦਾ ਤੇ ਸਾਨੂੰ ਅਸੀਂ ਕਿਵੇਂ ਪਛਾਣ ਕਰ ਸਕਦੇ ਹਾਂ, ਕੋਈ ਉਹਨਾਂ ਦੀਆਂ ਕਿਹੋ ਜਿਹੀਆਂ ਅਲਾਮਤਾਂ ਹੁੰਦੀਆਂ, ਕਿਸ ਤਰੀਕੇ ਦੇ ਜਿਹੜੇ ਆ ਚਿੰਨ੍ਹ ਮਿਲਦੇ ਆ ਜਿੱਥੋਂ ਸਾਨੂੰ ਪਤਾ ਲੱਗ ਸਕੇ ਕਿ ਖੂਨੀ ਪਰਜੀਵੀ ਪਸ਼ੂ ਨੂੰ।
ਦੇਖੋ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਕਨੇਡੂ ਰੋਗ ਹੋ ਗਿਆ, ਲਹੂ ਮੂਤਨਾ ਰੋਗ ਹੋ ਗਿਆ ਤੇ ਜਿਹੜਾ ਹੈਗਾ ਪੀਲੀਆ ਰੋਗ, ਇਹ ਜ਼ਿਆਦਾਤਰ ਜਿਹੜੇ ਸਾਰੀਆਂ ਬਿਮਾਰੀਆਂ ਨੇ ਇਹ ਚਿੱਚੜਾਂ ਰਾਹੀਂ ਫੈਲਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜਾ ਸਰਾ ਰੋਗ ਹੈਗਾ, ਜਿਹੜਾ ਕਿ ਇੱਕ ਡਾਂਸ ਮੱਖੀ ਜਾਂ ਜਿਹਨੂੰ ਤਵੇਲਾ ਮੱਖੀ ਔਰ ਫਾਰਮਰ ਜਿਹੜੇ ਆਪਣੇ ਪਸ਼ੂ ਪਾਲਕ ਵੀਰ ਆ ਉਹਨੂੰ ਵੱਡਾ ਮੱਖ ਕਹਿੰਦੇ ਆ, ਉਸ ਦੇ ਨਾਲ ਫੈਲਦੀ ਹੈ। ਸੋ ਇਹਨਾਂ ਦੀਆਂ ਖੂਨੀ ਪਰਜੀਵੀ ਦਾ ਨਾਮ ਹੀ ਪਤਾ ਚੱਲਦਾ ਹੈ ਕਿ ਇਹ ਉਹ ਪਰਜੀਵੀ ਨੇ ਜਿਹੜੇ ਖੂਨ ਦੇ ਵਿੱਚ ਰਹਿੰਦੇ ਨੇ। ਸੋ ਖੂਨ ਦੇ ਵਿੱਚ ਰਹਿਣ ਲਈ ਸਾਨੂੰ ਪਤਾ ਹੈ ਕਿ ਹੁਣ ਖੂਨ ਜਿਹੜਾ ਹੈਗਾ ਵਾ ਉਹ ਸਾਡੇ ਸਰੀਰ ਦਾ ਇੱਕ ਬਹੁਤ ਬਹੁਮੁੱਲਾ ਤੱਤ ਹੈਗਾ ਹੈ ਜੀ। ਸੋ ਇਹਦੇ ਲਈ ਕੀ ਕਰਦੇ ਨੇ ਇਹ ਪਰਜੀਵੀ ਜਿਹੜੇ ਹੈਗੇ ਨੇ ਖੂਨ ਦੇ ਉੱਤੇ ਡਿਪੈਂਡ ਕਰਦੇ ਨੇ, ਖੂਨ ਦੇ ਖੂਨ ਚੂਸਦੇ ਨੇ ਪਸ਼ੂ ਦਾ। ਸੋ ਖੂਨ ਚੂਸਣ ਦੇ ਨਾਲ ਨਾਲ ਕੀ ਹੁੰਦਾ ਹੈ ਕਿ ਖੂਨ ਦੀ ਕਮੀ ਹੋ ਜਾਂਦੀ ਹੈ। ਸੋ ਕਈ ਵਾਰੀ ਜਿਹੜੇ ਹੈਗੇ ਆ ਇਹ ਪਰਜੀਵੀ, ਜਿਵੇਂ ਲਹੂ ਮੂਤਣਾ ਰੋਗ ਹੈ, ਜੇਕਰ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਪਸ਼ੂ ਨੂੰ ਢੁਕਵਾਂ ਇਲਾਜ ਨਾ ਦਿੱਤਾ ਤਾਂ ਪਸ਼ੂ ਦੀ ਜਿਹੜੀ ਹੈਗੀ ਆ ਮੌਤ ਵੀ ਹੋ ਸਕਦੀ ਆ। ਸੋ ਜ਼ਿਆਦਾਤਰ ਬਿਮਾਰੀਆਂ ਦੇ ਜਿਹੜੇ ਲੱਛਣ ਇਹ ਤਾਂ ਮਿਲਦੇ ਜੁਲਦੇ ਹੁੰਦੇ ਆ, ਜਿਵੇਂ ਤੇਜ਼ ਬੁਖਾਰ ਹੋ ਗਿਆ, ਪਰ ਫਿਰ ਵੀ ਕੁਝ ਇੱਕ ਅਲਾਮਤਾਂ ਹੁੰਦੀਆਂ ਹਨ ਜਿਹੜੀਆਂ ਕਿ ਹਰ ਬਿਮਾਰੀ ਦੇ ਵਿੱਚ ਅਲੱਗ-ਅਲੱਗ ਹੁੰਦੀਆਂ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਲਹੂ ਮੂਤਣਾ ਰੋਗ, ਜਿਸ ਨੂੰ ਅਸੀਂ ਬਬੇਸ਼ੀਓਸਿਸ ਵੀ ਕਹਿੰਦੇ ਆ। ਸੋ ਉਹਦੇ ਵਿੱਚ ਕੀ ਹੁੰਦਾ ਹੈ ਕਿ ਸਰੀਰ ਦੇ ਜਿਹੜੇ ਆਪਣੇ ਲਾਲ ਰਕਤਾਣੂ ਨੇ ਉਹ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਟੁੱਟ ਕੇ ਉਹਦੇ ਵਿੱਚ ਜਿਹੜਾ ਹੀਮੋਗਲੋਬਿਨ ਹੈਗਾ ਉਹ ਪਿਸ਼ਾਬ ਦੇ ਵਿੱਚ ਆ ਜਾਂਦਾ ਹੈ। ਸੋ ਜਿਸ ਕਰਕੇ ਜਿਹੜਾ ਹੈਗਾ ਵਾ ਪਸ਼ੂ ਜਿਹੜਾ ਹੈਗਾ ਵਾ ਗੂੜੇ ਭੂਰੇ ਰੰਗ ਦਾ ਜਿਹੜਾ ਹੈਗਾ ਪਿਸ਼ਾਬ, ਜਿਹਨੂੰ ਕੌਫੀ ਰੰਗ ਦਾ ਅਸੀਂ ਕਹਿ ਸਕਦੇ ਹਾਂ, ਉਹ ਪਿਸ਼ਾਬ ਜਿਹੜਾ ਹੈਗਾ ਵਾ ਉਹ ਮੂਤਦਾ ਹੈ। ਤੋ ਇਸ ਤੋਂ ਇਲਾਵਾ ਜਿਹੜਾ ਹੈ ਆਪਣੇ ਕਨੇਡੂ ਰੋਗ ਆ, ਕਨੇਡੂ ਰੋਗ ਦੇ ਵਿੱਚ ਵੀ ਕੀ ਹੁੰਦਾ ਹੈ ਕਿ ਜਿਹੜੇ ਮੋਢਿਆਂ ਦੇ ਕੋਲ ਜਿਹੜੀਆਂ ਰਸ ਗ੍ਰੰਥੀਆਂ ਹੁੰਦੀਆਂ ਉਹਨਾਂ ਦੀ ਸੋਜਸ਼ ਆ ਜਾਂਦੀ ਹੈ। ਇਸ ਤੋਂ ਇਲਾਵਾ ਅੱਖਾਂ ਦੇ ਵਿੱਚੋਂ ਪਾਣੀ ਵਗਦਾ ਹੈ, ਨਾਸਾਂ ਦੇ ਵਿੱਚੋਂ ਪਾਣੀ ਵਗਦਾ ਹੈ, ਪਸ਼ੂ ਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ, ਤਾਂ ਪਸ਼ੂ ਕਈ ਵਾਰੀ ਜਿਹੜਾ ਹੈਗਾ ਉਹ ਆਪਣਾ ਮੂੰਹ ਖੋਲ੍ਹ ਕੇ ਸਾਹ ਲੈਂਦਾ ਹੈ। ਤਾਂ ਇਸ ਤਰ੍ਹਾਂ ਤੀਸਰਾ ਰੋਗ ਜਿਵੇਂ ਆਪਾਂ ਐਨਾਪਲਾਜ਼ਮਾ ਜਿਹੜਾ ਕੀ ਹੈਗਾ, ਆਪਾਂ ਜਿਵੇਂ ਦੱਸਿਆ ਹੈ ਕਿ ਇਹ ਚਿੱਚੜਾਂ ਨਾਲ ਤਾਂ ਫੈਲਦਾ ਹੀ ਫੈਲਦਾ ਹੈ, ਪਰ ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਜਿਹੜੇ ਔਜ਼ਾਰ ਅਸੀਂ ਜਿਵੇਂ ਕੋਈ ਟੀਕਾਕਰਨ ਲਈ ਦਵਾਈਆਂ ਆਪਣੀਆਂ ਸੂਈਆਂ ਵਰਤਦੇ ਹਾਂ ਜਾਂ ਪਸ਼ੂਆਂ ਨੂੰ ਖੱਸੀ ਕਰਨ ਲਈ ਜਿਹੜੇ ਆਪਣੇ ਸੰਦ ਵਰਤੇ ਜਾਂਦੇ ਨੇ, ਤਾਂ ਉਸ ਕਰਕੇ ਹੈਗਾ ਉਹਨਾਂ ਨਾਲ ਵੀ ਫੈਲਦਾ ਹੈ। ਸੋ ਇਸ ਇਹ ਇਹ ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਸਾਰੀਆਂ ਜਿੰਨੀਆਂ ਵੀ ਚਿੱਚੜਾਂ ਜਾਂ ਚਿੱਚੜਾਂ ਤੋਂ ਫੈਲਣ ਵਾਲੀਆਂ ਖੂਨੀ ਪਰਜੀਵੀ ਬਿਮਾਰੀਆਂ, ਉਹਨਾਂ ਦੇ ਵਿੱਚੋਂ ਐਨਾਪਲਾਜ਼ਮਾ ਜਿਹੜਾ, ਜਿਹਨੂੰ ਅਸੀਂ ਪੀਲੀਆ ਰੋਗ ਕਹਿੰਦੇ ਹਾਂ, ਉਹ ਜ਼ਿਆਦਾ ਪਾਇਆ ਗਿਆ ਹੈ। ਸੋ ਇਹ ਜਿਹੜਾ ਹੈਗਾ ਵਾ ਇਹਦੇ ਨਾਲ ਕੀ ਹੁੰਦਾ ਕਿ ਖੂਨ ਦੀ ਭਾਰੀ ਕਮੀ ਹੁੰਦੀ ਹੈ, ਜਿਸ ਕਰਕੇ ਪਸ਼ੂ ਦੇ ਸਰੀਰ ਦੇ ਉੱਤੇ ਪਲੱਤਣ, ਜਿਹਨੂੰ ਅਸੀਂ ਪੀਲੀਆ ਰੋਗ, ਜਿਵੇਂ ਆਪਾਂ ਨੂੰ ਲੱਗਦਾ ਹੀ ਹੈ, ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਪੀਲੀਆ ਰੋਗ ਵਰਗੇ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਕਰਕੇ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਗੱਲ ਕੀਤੀ ਹੈਗੀ ਆ ਸਰਾ ਰੋਗ। ਸਰਾ ਰੋਗ ਹੁਣ ਆਪਾਂ ਸਾਰੀਆਂ ਗੱਲਾਂ ਪਸ਼ੂਆਂ ਦੇ ਵਿੱਚ ਕਹਿ ਕੇ ਬੁਖਾਰ ਚੜ੍ਹਦਾ ਆ, ਪਰ ਇਹ ਬਿਮਾਰੀ ਜਿਹੜੀ ਹੈਗੀ ਇਹਦੇ ਵਿੱਚ ਬੁਖਾਰ ਜਿਹੜਾ ਹੈਗਾ ਵਾ ਹਮੇਸ਼ਾ ਪਸ਼ੂ ਪਾਲਕ ਵੀਰ ਯਾਦ ਰੱਖਣ, ਉਹ ਉਤਰਦਾ ਚੜ੍ਹਦਾ ਆ, ਕਦੀ ਤੇਜ਼ ਹੋ ਜਾਂਦਾ ਆ, ਕਦੀ ਘੱਟ ਜਾਂਦਾ ਆ। ਤਾਂ ਇਸ ਕਰਕੇ ਪਸ਼ੂ ਜਿਹੜਾ ਹੈਗਾ ਹੌਲੀ ਹੌਲੀ ਸੁੱਕਣਾ ਸ਼ੁਰੂ ਕਰ ਦਿੰਦਾ, ਪਸ਼ੂ ਦੇ ਉੱਤੇ ਚਰਬੀ ਜਿਹੜੀ ਨਹੀਂ ਰਹਿੰਦੀ ਹੈਗੀ। ਸੋ ਪਸ਼ੂ ਜਿਵੇਂ ਤਪਦਿਕ ਰੋਗ ਹੁੰਦਾ ਹੈਗਾ ਉਸ ਤਰ੍ਹਾਂ ਸੁੱਕ ਸੜ ਜਾਂਦਾ ਹੈਗਾ। ਤੇ ਕਈ ਵਾਰੀ ਜਿਹੜਾ ਹੈਗਾ ਮੱਝਾਂ ਦੇ ਵਿੱਚ ਜਾਂ ਗਾਵਾਂ ਦੇ ਵਿੱਚ ਅੱਖਾਂ ਦੇ ਵਿੱਚ ਚਿੱਟਾ ਮੋਤੀ ਆ ਜਾਂਦਾ ਹੈ, ਤੇ ਕਈ ਵਾਰੀ ਅੰਦੇ ਅੰਧਲੇਪਨ ਦਾ ਸ਼ਿਕਾਰ ਹੁੰਦੀਆਂ ਨੇ। ਸੋ ਕਈ ਵਾਰੀ ਜਿਹੜਾ ਹੈਗਾ ਵਾ ਪਸ਼ੂ ਬਹੁਤ ਜ਼ਿਆਦਾ ਉਤੇਜਿਤ ਹੋ ਜਾਂਦਾ, ਜਿਵੇਂ ਹਲਕਾ ਦੀ ਬਿਮਾਰੀ ਹੁੰਦੀ ਆ ਉਸ ਨਾਲ ਮਿਲਦੇ ਜੁਲਦੇ ਲੱਛਣ ਹੁੰਦੇ ਆ। ਪਸ਼ੂ ਬਾਰ-ਬਾਰ ਆਪਣਾ ਖੁਰਲੀ ਦੇ ਵਿੱਚ ਸਿਰ ਮਾਰਦਾ ਹੈਗਾ ਵਾ, ਪਸ਼ੂ ਗੋਲਾਕਾਰ ਘੁੰਮਦਾ ਹੈ, ਪਸ਼ੂ ਹੌਲੀ-ਹੌਲੀ ਮੂਤਦਾ ਹੈ। ਸੋ ਕਈ ਵਾਰੀ ਜਿਹੜੇ ਹੈਗੇ ਜੇਕਰ ਪਸ਼ੂ ਗੱਭਣ ਹੈ ਤਾਂ ਇਹਨਾਂ ਬਿਮਾਰੀਆਂ ਦੇ ਨਾਲ ਜਿਹੜਾ ਹੈਗਾ ਵਾ ਪਸ਼ੂ ਤੂ ਵੀ ਸਕਦਾ ਹੈ।
ਕੁਛ ਪਰਜੀਵੀ ਸਾਨੂੰ ਅੱਖਾਂ ਦੇ ਸਾਹਮਣੇ ਦਿਸਦੇ ਨੇ, ਆ ਮੱਖੀਆਂ ਦਿਸਦੀਆਂ ਪਈਆਂ ਜੀ, ਮੱਛਰ ਬੜਾ ਹੋ ਜਾਣਾ ਹੈ, ਮੁੜ ਕੇ ਉਸ ਤੋਂ ਬਾਅਦ ਤੁਹਾਡੇ ਚਿੱਚੜ ਇਹਨਾਂ ਨੂੰ ਪਸ਼ੂਆਂ ਨੂੰ ਪੈ ਜਾਂਦੇ ਬਰਸਾਤਾਂ ਦੇ ਵਿੱਚ।
ਹਾਂਜੀ ਹਾਂਜੀ, ਇਹਨਾਂ ਨੂੰ ਆਪਾਂ ਬਾਹਰੀ ਪਰਜੀਵ। ਹਾਂਜੀ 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 ਹਾਂਜੀ।
ਉਹਨਾਂ ਪਰਜੀਵੀਆਂ ਤੋਂ ਆਪਾਂ ਕਿਵੇਂ ਬਚਾਅ ਰੱਖਣਾ ਹੈ, ਕਿਸ ਤਰੀਕੇ ਨਾਲ ਵੀ ਪਸ਼ੂ ਸਾਡਾ ਤੰਦਰੁਸਤ ਵੀ ਰਹੇ ਤੇ ਉਤਪਾਦਨ ਵੀ ਉਹਦਾ ਸੋਹਣਾ ਰਹੇ?
ਦੇਖੋ ਜੀ, ਜਿਵੇਂ ਆਪਣੇ ਕਿਸਾਨ ਮੇਲੇ ਹੁੰਦੇ ਆ ਜਾਂ ਪਸ਼ੂ ਪਾਲਕ ਵੀਰ ਕਈ ਵਾਰੀ ਇੱਥੇ ਆਪਣੀਆਂ ਟ੍ਰੇਨਿੰਗਾਂ ਲੱਗਦੀਆਂ, ਉਹਨਾਂ ਦੇ ਵਿੱਚ ਜਦ ਆਉਂਦੇ ਆ, ਸੋ ਪਸ਼ੂ ਪਾਲਕਾਂ ਦੀ ਇੱਕੋ ਹੀ ਹਾਹਾਕਾਰ ਆ ਕਿ ਅਸੀਂ ਚਿੱਚੜਾਂ ਤੋਂ ਬਹੁਤ ਪਰੇਸ਼ਾਨ ਆ, ਮੱਖੀਆਂ ਤੋਂ ਬਹੁਤ ਪਰੇਸ਼ਾਨ ਆ, ਸਾਨੂੰ ਇਸ ਦਾ ਕੁਛ ਹੱਲ ਦੱਸੋ। ਇਸ ਤਰ੍ਹਾਂ ਹੈ ਜੀ, ਚਿੱਚੜ ਜਿਹੜੇ ਨੇ ਇਹ ਕਿੱਥੇ ਰਹਿੰਦੇ ਨੇ? ਇਹ ਆਪਾਂ ਸਰਦੀ ਰੁੱਤ ਹੋ ਕੇ ਹਟੀ, ਆਪਾਂ ਦੇਖਿਆ ਕਿ ਪਸ਼ੂ ਦੇ ਸਰੀਰ ਦੇ ਉੱਤੇ ਕੋਈ ਵੀ ਚਿੱਚੜ ਨਹੀਂ ਸੀ। ਸੋ ਜਿੱਦਾਂ ਜਿੱਦਾਂ ਤਾਪਮਾਨ ਵਧਣਾ ਸ਼ੁਰੂ ਹੋਇਆ, ਉਹ ਚਿੱਚੜ ਜਿਹੜੇ ਨੇ ਉਹ ਆਪਣੇ ਘਰਾਂ ਦੀਆਂ ਸ਼ੈੱਡਾਂ, ਜਿਹੜੀਆਂ ਪਸ਼ੂਆਂ ਦੀਆਂ ਸ਼ੈੱਡਾਂ ਹੈਗੀਆਂ ਜਾਂ ਆਲੇ ਦੁਆਲੇ ਰਹਿਣ ਵਾਲੀਆਂ ਜਿਹੜੀਆਂ ਥਾਵਾਂ ਹੈਗੀਆਂ, ਉਹਨਾਂ ਦੇ ਵਿੱਚ ਹੀ ਹੁੰਦੇ ਨੇ। ਸੋ ਜਿੱਦਾਂ ਜਿੱਦਾਂ ਮੌਸਮ ਬਦਲਦਾ ਹੈ ਤਾਂ ਉਹਨਾਂ ਚੋਂ ਨਿਕਲ ਕੇ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਪਸ਼ੂ ਦੇ ਉੱਤੇ ਬਦਨ ਲੱਗਣੇ ਸ਼ੁਰੂ ਹੋ ਜਾਂਦੇ ਨੇ। ਸੋ ਜੋ ਸਾਨੂੰ ਅੱਖੀਂ ਦਿਖਦੇ ਆ। ਸੋ ਇਹਦੇ ਲਈ ਜਿਹੜਾ ਹੈ ਅਸੀਂ ਯੂਨੀਵਰਸਿਟੀ ਦੇ ਜਾਂ ਸਾਡੇ ਵਿਭਾਗ ਵੱਲੋਂ ਕੁਛ ਜਿਹੜੇ ਪੰਜਾਬ ਦੇ ਵਿੱਚ ਸਰਵੇ ਕੀਤੇ ਗਏ ਹੈ, ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਦਵਾਈਆਂ ਉਪਲਬਧ ਨੇ ਉਹ ਆਲਮ ਜ਼ਿਆਦਾਤਰ ਜਿਹੜੀਆਂ ਹੈਗੀਆਂ ਬੇਅਸਰ ਹੋ ਚੁੱਕੀਆਂ ਨੇ। ਸੋ ਜਿਸ ਕਰਕੇ ਸਾਨੂੰ ਪਸ਼ੂ ਪਾਲਕ ਵੀਰ ਜਿਹੜੇ ਹੈਗੇ ਨੇ ਉਹ ਚਿੱਚੜਾਂ ਤੋਂ ਬੜੇ ਪਰੇਸ਼ਾਨ ਨੇ। ਸੋ ਇਹਨਾਂ ਦਾ ਜਿਹੜਾ ਹੱਲ ਹੈ ਉਹ ਇੱਕ ਦਵਾਈਆਂ ਨਹੀਂ ਹੈਗੀਆਂ, ਸਾਨੂੰ ਕਈ ਤਰ੍ਹਾਂ ਦੀਆਂ ਸੰਯੁਕਤ ਵਿਧੀਆਂ, ਜਿਸ ਦੇ ਵਿੱਚ ਜਿਹੜਾ ਹੈਗਾ ਪ੍ਰਮੁੱਖ ਸਾਫ਼ ਸਫਾਈ ਦੇ ਉਹ ਤੋਂ ਬਾਅਦ ਪਸ਼ੂ ਦੇ ਸ਼ੈੱਡ ਦੀ ਦਾ ਸਹੀ ਪ੍ਰਬੰਧ। ਉਹ ਸਹੀ ਪ੍ਰਬੰਧ ਕੀ ਹੈ? ਉਹ ਸਹੀ ਪ੍ਰਬੰਧ ਹੈ ਜੀ ਜਿੱਥੇ ਪਸ਼ੂ ਦੀਆਂ ਲੁਕਣ ਗਾਹਾਂ, ਚਿੱਚੜਾਂ ਦੀਆਂ ਲੁਕਣ ਗਾਹਾਂ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਪਛਾਣਨਾ ਹੈਗਾ ਆ। ਸੋ ਇਸ ਲਈ ਪਸ਼ੂ ਪਾਲਕ ਵੀਰਾਂ ਨੂੰ ਕੀ ਕਰਨਾ ਹੈਗਾ ਕਿ ਆਪਣੇ ਸ਼ੈੱਡਾਂ ਦੀ ਜਿਹੜੀ ਹੈਗੀ ਆ ਉਹ ਸਮੇਂ-ਸਮੇਂ ਸਿਰ ਜਾਂਚ ਜਿਹੜੀ ਆ ਉਹ ਕਰਾਉਂਦੇ ਰਹਿਣਾ ਚਾਹੀਦਾ ਹੈ। ਤੇ ਉਹਦੇ ਵਿੱਚ ਦੇਖਣਾ ਪਏਗਾ ਕਿ ਜਿੱਥੇ ਜਿੱਥੇ ਚਿੱਚੜ ਪਏ ਹੋਏ ਆ ਤੇ ਉੱਥੇ ਜਿਹੜਾ ਹੈਗਾ ਵਾ ਤੁਸੀਂ ਗਰਮ ਪਾਣੀ ਸੁੱਟ ਸਕਦੇ ਹੋ ਤੇ ਉਹਦੇ ਨਾਲ ਕੀ ਹੋਏਗਾ, ਜਾਂ ਅੱਜ ਕੱਲ੍ਹ ਜਿਹੜੇ ਹੈਗੇ ਨੇ ਇੱਕ ਫਲੇਮ ਗਨ ਆਉਂਦੀ ਹੈਗੀ ਆ, ਉਹਨੂੰ ਕਈ ਪਸ਼ੂ ਪਾਲਕ ਵੀਰ ਯੂਜ਼ ਕਰ ਰਹੇ ਨੇ, ਉਹਦਾ ਵੀ ਬੜਾ ਅਸਰ ਦੇਖਣ ਨੂੰ ਮਿਲ ਰਿਹਾ ਆ। ਤੇ ਜਿਹੜੇ ਚਿੱਚੜ ਨੇ ਜਿੱਦਾਂ ਜਿੱਦਾਂ ਤਾਪਮਾਨ ਉਹਨਾਂ ਨੂੰ ਅੱਗ ਦਾ ਤੇਜ਼ ਤਾਪਮਾਨ ਲੱਗਦਾ ਹੈ, ਉਹ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਗਰਮ ਪਾਣੀ ਪਾ ਕੇ ਤੁਸੀਂ ਚਿੱਚੜਾਂ ਨੂੰ ਮਾਰ ਸਕਦੇ ਹੋ। ਤੇ ਨਾਲ ਦੀ ਨਾਲ ਹੀ ਤੁਹਾਨੂੰ ਕੀ ਕਰਨਾ ਪਏਗਾ ਕਿ ਉਸ ਦਰਜ ਨੂੰ, ਉਸ ਫਰਸ਼ ਨੂੰ ਜਿਹੜਾ ਹੈਗਾ ਵਾ ਉਹ ਟੀਪ ਕਰਨੀ ਪਏਗੀ। ਔਰ ਕੋਸ਼ਿਸ਼ ਕਰੀਏ ਕਿ ਜਿਹੜਾ ਪਸ਼ੂ ਦਾ ਸ਼ੈੱਡ ਹੈਗਾ ਵਾ ਉਹ ਪੱਕਾ ਹੋਵੇ, ਉਸ ਦੀਆਂ ਜਿਹੜੀਆਂ ਦੀਵਾਰਾਂ ਨੇ, ਕੰਧਾਂ ਨੇ, ਉਹਨਾਂ ਦੇ ਉੱਤੇ ਕੋਈ ਦਰਜਾਂ ਨਾ ਹੋਣ, ਉਹਨੂੰ ਟੀਪ ਕਰ ਲਓ। ਕੁਛ ਖਰਚਾ ਜ਼ਰੂਰ ਆਏਗਾ ਸ਼ੁਰੂ ਦੇ ਵਿੱਚ, ਪਰ ਜਿਹੜਾ ਹੈਗਾ ਵਾ ਸਾਨੂੰ ਲੰਬੇ ਸਮੇਂ ਸਮੇਂ 'ਤੇ ਇਹਨਾਂ ਤੋਂ ਰਾਹਤ ਮਿਲ ਸਕਦੀ ਹੈ। ਇਸ ਤਰ੍ਹਾਂ ਹੀ ਗੱਲ ਆਉਂਦੀ ਹੈਗੀ ਮੱਖੀਆਂ ਦੀ। ਦੇਖੋ ਜੀ, ਮੱਖੀਆਂ ਦੀ ਜਿਹੜੀ ਸਮੱਸਿਆ ਹੈਗੀ ਆ ਉਹ ਕਿੱਥੇ ਹੁੰਦੀ ਆ? ਜਿੱਥੇ ਗੰਦਗੀ ਆ। ਸੋ ਪਹਿਲਾ ਜਿਹੜਾ ਹੈਗਾ ਵਾ, ਜੇਕਰ ਅਸੀਂ ਗੰਦਗੀ ਨਾ ਰੱਖੀਏ ਸ਼ੈੱਡਾਂ ਦੇ ਵਿੱਚ, ਜਿਵੇਂ ਗੋਹਾ ਆ, ਕਈ ਵਾਰ ਅਸੀਂ ਦੇਖਦੇ ਹਾਂ ਕਿ ਪਸ਼ੂ ਪਾਲਕ ਵੀਰ ਜਿਹੜਾ ਹੈਗਾ ਵਾ ਗੋਹਾ ਉੱਥੋਂ ਚੱਕ ਕੇ ਨਾਲ ਹੀ ਸ਼ੈੱਡ ਦੇ ਵਿੱਚ ਕਿਤੇ ਨਾ ਕਿਤੇ ਢੇਰ ਲਾਉਂਦੇ ਰਹਿੰਦੇ ਆ, ਫਿਰ ਉੱਥੋਂ ਹੌਲੀ ਹੌਲੀ ਚੱਕਦੇ ਆ। ਸੋ ਸਮੇਂ-ਸਮੇਂ ਸਿਰ ਜਿੱਦਾਂ ਜਿੱਦਾਂ ਪਸ਼ੂ ਗੋਹਾ ਕਰਦਾ ਹੈ, ਉਹ ਪਸ਼ੂ ਦੇ ਸ਼ੈੱਡ ਵਿੱਚ ਨਾ ਰੱਖੋ। ਪਸ਼ੂ ਜਿਹੜਾ ਹੈਗਾ ਵਾ ਗੋਹਾ ਉੱਥੋਂ ਚੱਕੋ, ਚੱਕ ਕੇ ਇਹ ਨਹੀਂ ਹੈ ਕਿ ਬਾਹਰ ਜਾ ਕੇ ਅਸੀਂ ਰੂੜੀ ਦੇ ਉੱਤੇ ਸਿੱਟ ਦਈਏ, ਉੱਥੇ ਵੀ ਜਾ ਕੇ ਜਿਹੜੀਆਂ ਹੈਗੀਆਂ ਮੱਖੀਆਂ ਦੀ ਫਿਰ ਜਨਸੰਖਿਆ ਵਧਣੀ ਸ਼ੁਰੂ ਹੋ ਜਾਂਦੀ। ਇਹ ਦੇਖਿਆ ਗਿਆ ਕਿ ਮੱਖੀ ਦਾ ਜਿਹੜਾ ਜੀਵਨ ਚੱਕਰ ਕਾਲ ਆ ਉਹ ਸਿਰਫ ਕੁਝ ਦਿਨਾਂ ਦਾ ਹੀ ਹੁੰਦਾ ਆ ਤੇ ਜਿਹੜੀ ਇੱਕ ਮੱਖੀ ਹੈਗੀ ਆ ਉਹ ਪੰਜਾਹ, ਸੌ, ਡੇਢ ਸੌ ਆਂਡਾ ਆਂਡਾ ਦੇ ਸਕਦੀ ਹੈ। ਸੋ ਇਸ ਤਰ੍ਹਾਂ ਜਿਹੜਾ ਹੈਗਾ ਵਾ ਕੁਛ ਦਿਨਾਂ ਦੇ ਵਿੱਚ ਜਿਹੜੀ ਇੱਕ ਮੱਖੀ ਜੇ ਤੁਹਾਡੇ ਸ਼ੈੱਡ ਦੇ ਉੱਤੇ ਆਉਂਦੀ ਹੈ ਤਾਂ ਉਹ ਕਈ ਬਹੁਤਾਤ ਮਾਤਰਾ ਦੇ ਵਿੱਚ ਹੋ ਜਾਂਦੀ ਹੈ। ਸੋ ਹੁਣ ਮੱਖੀਆਂ ਕੀ ਕਰਦੀਆਂ ਨੇ? ਕੁਛ ਜਿਵੇਂ ਘਰੇਲੂ ਮੱਖੀ ਆ, ਸੋ ਘਰੇਲੂ ਮੱਖੀ ਜਿਹੜੀ ਹੈਗੀ ਆ ਆਪਣੇ ਜਿਹੜਾ ਹੈਗਾ ਵਾ ਪਸ਼ੂਆਂ ਨੂੰ ਉੱਦਾਂ ਦਾ ਘੱਟ ਪਰੇਸ਼ਾਨ ਕਰਦੀ ਹੈ। ਜਿਸ ਤਰ੍ਹਾਂ ਤਬੇਲੇ ਦੇ ਵਿੱਚ ਜਿਹੜੀ ਹੈਗੀ ਆ ਗੋਹਾ, ਗੋਹੇ ਦੇ ਉੱਤੇ ਪ੍ਰਜਨਨ ਕਰਦੀ ਹੈ ਤਬੇਲਾ ਮੱਖੀ, ਜਿਸ ਨੂੰ ਅਸੀਂ ਕਹਿ ਦਿੰਦੇ ਹੈਗੇ ਆ ਡਾਂਸ ਮੱਖੀ, ਠੀਕ ਹੈ। ਸੋ ਇਹ ਇਹਦੇ ਜਿਹੜੇ ਮੂੰਹ ਹੁੰਦੇ ਹੈਗੇ ਨੇ, ਉਹ ਬਹੁਤ ਤਿੱਖੇ ਹੁੰਦੇ ਆ। ਸੋ ਇਹ ਕੀ ਕਰਦੀ ਆ, ਪਸ਼ੂ ਨੂੰ ਜਿਸ ਦੰਦੀ ਵੱਢਦੀ ਹੈ ਤੇ ਪਸ਼ੂ ਦਾ ਖੂਨ ਕੱਢ ਦਿੰਦੀ ਆ। ਉਹ ਕਈ ਵਾਰੀ ਦੇਖਿਆ ਹੁੰਦਾ ਹੈ ਕਿ ਜਿਵੇਂ ਕਾਵਾਂ ਨੇ ਠੁੰਗੇ ਮਾਰੇ ਹੁੰਦੇ ਹਨ, ਜਦ ਕਿ ਉਹ ਸਾਨੂੰ ਦੇਖਣਾ ਪਏਗਾ ਕਿ ਕਿਤੇ ਵੱਡੀ ਮੱਖੀ ਤਾਂ ਨਹੀਂ ਹੈ। ਸੋ ਇਹ ਵੱਡੀ ਮੱਖੀ ਪਸ਼ੂ ਦਾ ਖੂਨ ਤਾਂ ਚੂਸਦੀ ਆ, ਪਸ਼ੂ ਨੂੰ ਘਬਰਾਹਟ ਹੁੰਦੀ ਆ, ਪਸ਼ੂ ਦਾ ਇੱਕਦਮ ਜਿਹੜਾ ਹੈਗਾ ਪਸ਼ੂ ਦੁੱਧੋਂ ਭੱਜ ਜਾਂਦਾ ਆ। ਤੇ ਇਸ ਤਰ੍ਹਾਂ ਜਿਹੜਾ ਹੈਗਾ ਨਾਲ ਦੀ ਨਾਲ ਮੈਂ ਪਹਿਲਾਂ ਹੀ ਦੱਸਿਆ ਕਿ ਸਰਾ ਦੀ ਬਿਮਾਰੀ ਫੈਲਾਉਂਦੀ ਹੈਗੀ ਆ। ਸੋ ਸਾਨੂੰ ਕੀ ਹੈਗਾ ਵਾ, ਮੱਖੀਆਂ ਦੇ ਲਈ ਵੀ ਸਾਫ਼ ਸਫਾਈ ਕਰਨੀ ਪਏਗੀ। ਦੇਖਿਆ ਹੈਗਾ ਕਿ ਕਈ ਵਾਰੀ ਪਸ਼ੂ ਪਾਲਕ ਵੀਰ ਧੂਣੀ ਕਰ ਲੈਂਦੇ ਆ। ਧੂਣੀ ਜਿਹੜੀ ਹੈਗੀ ਆ, ਆਪਾਂ ਨੂੰ ਪਤਾ ਹੈ ਕਿ ਵਾਤਾਵਰਨ ਪਹਿਲਾਂ ਹੀ ਬਹੁਤ ਦੂਸ਼ਿਤ ਹੋ ਰਿਹਾ ਹੈ, ਜਦ ਕਿ ਸਾਡੇ ਵੱਲੋਂ ਜਿਹੜੀ ਹੈਗੀ ਹੈ ਧੂਣੀ ਕਰਨੀ ਅਸੀਂ ਸਲਾਹ ਨਹੀਂ ਦਿੰਦੇ ਕਿ ਅਸੀਂ ਧੂਣੀ ਕਰੀਏ, ਪਰ ਜਦ ਵੀ ਜੇਕਰ ਧੂਣੀ ਕਰਨੀ ਹੈ ਤਾਂ ਅਸੀਂ ਜਿਹੜੇ ਕੁਝ ਦੇਸੀ ਨੁਸਖੇ ਆ, ਜਿਵੇਂ ਅਸੀਂ ਜਦ ਧੂਣੀ ਕੀਤੀ ਤੇ ਧੂਣੀ ਦੇ ਵਿੱਚ ਅਸੀਂ ਜਿਵੇਂ ਨਿੰਮ ਦੇ ਪੱਤੇ, ਕੁਛ ਸੌਂਫ ਦੇ ਇੱਕ ਦੋ ਚਮਚ ਜਿਹੜੇ ਹੈਗੇ ਆ ਉਹ ਪਾ ਸਕਦੇ ਆ। ਉਹਦੇ ਨਾਲ ਕੀ ਹੁੰਦਾ ਹੈ ਕਿ ਇਹਨਾਂ ਦੇ ਵਿੱਚੋਂ ਕੁਛ ਕੈਮੀਕਲ ਨਿਕਲਦੇ ਨੇ, ਜਿਵੇਂ ਫੈਨਲ ਸੌਂਫ ਆ, ਉਹਦੇ ਨਾਲ ਜਿਹੜੀ ਹੈਗੀ ਕੁਛ ਸਮੈਲ ਹੁੰਦੀ ਹੈ ਤੇ ਜਿਹੜੀਆਂ ਮੱਖੀਆਂ ਹੈਗੀਆਂ ਉਹ ਦੂਰ ਭੱਜਦੀਆਂ ਨੇ। ਸੋ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਮੱਖੀ ਦੇ ਮੱਖੀਆਂ ਨੂੰ ਕਰਨ ਲਈ ਸਭ ਤੋਂ ਜਿਹੜਾ ਜਿਹੜਾ ਹੈਗਾ ਸਹੀ ਪ੍ਰਬੰਧ ਉਹ ਇਹ ਹੈ ਕਿ ਅਸੀਂ ਸ਼ੈੱਡਾਂ ਦੇ ਆਲੇ ਦੁਆਲੇ ਜਾਲੀ ਲਗਾਈਏ, ਤੇ ਜੇਕਰ ਜਾਲੀ ਨਹੀਂ ਲਗਾ ਸਕਦੇ ਤਾਂ ਜਿਹੜਾ ਹੈਗਾ ਵਾ ਕਈ ਤਰ੍ਹਾਂ ਦੇ ਬਿਜਲਈ ਜੰਤਰ ਆਉਂਦੇ ਹੈਗੇ ਨੇ, ਉਹ ਆਪਾਂ ਜਿਹੜੇ ਹੈਗੇ ਆ ਜਿੱਥੇ ਵੀ ਕੋਈ ਦਰਵਾਜ਼ਾ ਹੈਗਾ ਵਾ ਜਾਂ ਜਿੱਥੇ ਜੀ ਮੱਖੀ ਅੰਦਰ ਆ ਸਕਦੀ ਹੈਗੀ ਆ, ਉਸ ਦੇ ਉੱਤੇ ਤੁਸੀਂ ਲਗਾ ਸਕਦੇ ਹੋ। ਤਾਂ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਕੁਛ ਤੁਸੀਂ ਜਿਵੇਂ ਆਪਣੇ ਕੁਛ ਘਰੇਲੂ ਇੱਕ ਲੁੱਠਮੀ ਰੱਸੀ ਆਉਂਦੀ ਹੈਗੀ ਆ, ਉਹ ਉਹਦੇ ਉੱਤੇ ਕੋਈ ਕੀਟਨਾਸ਼ਕ ਦਵਾਈਆਂ ਲੱਗੀਆਂ ਹੁੰਦੀਆਂ ਨੇ। ਸੋ ਮੱਖੀਆਂ ਉਹਦੇ ਤੇ ਆਣ ਕੇ ਬੈਠਦੀਆਂ ਨੇ ਤੇ ਜਦ ਮੱਖੀਆਂ ਉਹਨੂੰ ਚੱਟਦੀਆਂ ਨੇ ਤੇ ਉਹ ਜਿਹੜਾ ਹੈਗੇ ਆ ਵਾ ਉਹਨਾਂ ਦੀ ਮੱਖੀਆਂ ਦੀ ਮੌਤ ਹੋ ਜਾਂਦੀ ਆ। ਸੋ ਇਸ ਤਰ੍ਹਾਂ ਹੀ ਜਿਹੜਾ ਅਸੀਂ ਆਪਣੇ ਕੁਛ ਘਰੇਲੂ ਜਿਹੜੇ ਹੈਗੇ ਨੇ ਨੁਸਖੇ ਤਿਆਰ ਕਰ ਸਕਦੇ ਹਾਂ। ਜਿਵੇਂ ਕਰਨਾ ਕੀ ਅਸੀਂ ਸੌ ਐਮ ਐਲ ਮਿਲੀਲੀਟਰ ਜਿਹੜਾ ਦੁੱਧ ਲੈਣਾ ਹੈ, ਉਹਦੇ ਵਿੱਚ ਢਾਈ ਸੌ ਗ੍ਰਾਮ ਜਿਹੜੀਆਂ ਹੈਗੀਆਂ ਸੇਬਾ, ਸੇਬੇ ਦੀਆਂ ਰੱਸੀਆਂ ਆਉਂਦੀਆਂ, ਕੋਈ ਵੀ ਕੀਟਨਾਸ਼ਕ ਦਵਾਈ ਤੇ ਨਾਲ ਜਿਹੜਾ ਖੰਡ ਜਾਂ ਗੁੜ ਪਾ ਕੇ ਤੁਸੀਂ ਜਿਹੜਾ ਹੈਗਾ ਉਹ ਸੀਰਾ ਬਣਾ ਕੇ ਉਸ ਦੇ ਵਿੱਚ ਰੱਖ ਸਕਦੇ ਹੋ, ਤੇ ਉਹੀ ਮੱਖੀਆਂ ਜਿਹੜੀਆਂ ਹੈਗੀਆਂ ਵਾ ਜਿੱਥੇ ਵੀ ਬਾਹਰ ਆਲੇ ਦੁਆਲੇ ਸ਼ੈੱਡ ਹੈਗਾ ਵਾ ਉਹਦੇ ਉੱਤੇ ਲਟਕਵਾ ਸਕਦੇ ਹੋ। ਤੇ ਇਹਦੇ ਨਾਲ ਕੀ ਹੋਏਗਾ, ਕੋਈ ਮੱਖੀਆਂ ਕੁਛ ਮਾਤਰਾ ਦੇ ਵਿੱਚ ਜਿਹੜੀਆਂ ਹੈਗੀਆਂ ਵਾ ਘੱਟ ਸਕਦੀਆਂ ਨੇ। ਦੇਖੋ ਗੱਲ ਆਉਂਦੀ ਹੈਗੀ ਕਿਉਂਕਿ ਮੱਖੀ ਇੱਕ ਉੜਨ ਵਾਲੀ ਚੀਜ਼ ਹੈ ਤੇ ਉਹ ਹੌਲੀ ਹੌਲੀ ਪਰੇ ਜਾਏਗੀ, ਉੜੇਗੀ। ਜੇਕਰ ਤੁਸੀਂ ਸਾਫ਼ ਸਫਾਈ ਰੱਖੋਗੇ ਤਾਂ ਮੱਖੀ ਦਾ ਉੱਥੇ ਰਹਿਣ ਦਾ ਕੋਈ ਮਤਲਬ ਨਹੀਂ ਬਣਦਾ।
ਡਾਕਟਰ ਪਰਮਜੀਤ ਜੀ, ਬਹੁਤ ਤੁਸੀਂ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਤੇ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਗਰਮੀਆਂ ਵਿੱਚ ਪਸ਼ੂਆਂ ਨੂੰ ਬਾਹਰੀ ਪਰਜੀਵੀਆਂ ਤੋਂ ਬਚਾਅ ਦੇ ਲਈ ਇੱਕ ਸਫਲ ਪਸ਼ੂ ਪਾਲਕ ਸਰਦਾਰ ਪ੍ਰਭਜੋਤ ਸਿੰਘ ਭੁੱਲਰ ਜੀ, ਜੋ ਕਿ ਲੁਧਿਆਣਾ ਤੋਂ ਨੇ, ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਤੇ ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਪਰਜੀਵੀਆਂ ਦੀ ਸਮੱਸਿਆ ਪਸ਼ੂ ਪਾਲਣ ਕਿੱਤੇ ਦੇ ਵਿੱਚ ਬਹੁਤ ਜ਼ਿਆਦਾ ਆ। ਇਸੇ ਸਮੱਸਿਆ ਦੇ ਸਮਾਧਾਨ ਲਈ ਜਾਂ ਕਹਿ ਲਈਏ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਇੱਕ ਡੇਅਰੀ ਫਾਰਮ ਦੇ ਵਿੱਚ। ਇਹ ਡੇਅਰੀ ਫਾਰਮ ਲੁਧਿਆਣਾ ਦੇ ਹੈਬੋਵਾਲ ਖੁਰਦ ਵਿਖੇ ਸਥਿਤ ਹੈ। ਮੇਰੇ ਨਾਲ ਬੈਠੇ ਨੇ ਇਸ ਡੇਅਰੀ ਫਾਰਮ ਦੇ ਮਾਲਕ ਪ੍ਰਭਜੋਤ ਸਿੰਘ ਜੀ, ਕਾਫੀ ਲੰਬੇ ਸਮੇਂ ਤੋਂ ਪਰਿਵਾਰ ਨੇ ਇਹ ਕੰਮ ਸ਼ੁਰੂ ਕੀਤਾ ਸੀ ਤੇ ਹੁਣ ਇਹ ਜਿਹੜਾ ਕਿੱਤਾ ਆ ਕਾਫੀ ਵੱਡਾ ਰੂਪ ਧਾਰਨ ਕਰ ਚੁੱਕਿਆ। ਜੇ ਆਪਾਂ ਗੱਲ ਕਰੀਏ ਪ੍ਰਭਜੋਤ ਸਿੰਘ ਜੀ, ਤੁਸੀਂ ਦੇਖਣ ਨੂੰ ਬਹੁਤ ਛੋਟੀ ਉਮਰ ਦੇ ਲੱਗ ਰਹੇ ਹੋ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹ ਕਿੱਤਾ ਆਪਾਂ ਇੱਥੇ ਰਹਿ ਕੇ ਕਰੀਏ, ਬਾਹਰ ਨਾ ਜਾਈਏ, ਤੇ ਬਾਹਰੋਂ ਆ ਕੇ ਇਸੇ ਕਿੱਤੇ ਨੂੰ ਤੁਸੀਂ ਅਪਣਾਇਆ?
ਹਾਂਜੀ। ਹਾਂਜੀ। ਹਾਂਜੀ।
ਤੇ ਥੋੜ੍ਹਾ ਜਿਹਾ ਪਰਿਵਾਰ ਬਾਰੇ ਵੀ ਦੱਸੋ ਕਿ ਕਦੋਂ ਕੁ ਤੋਂ ਇਹ ਧੰਦਾ ਤੁਸੀਂ ਸ਼ੁਰੂ ਕੀਤਾ ਸੀ, ਕਿਹਨੇ ਸ਼ੁਰੂ ਕੀਤਾ ਸੀ ਤੇ ਅੱਜ ਤੁਸੀਂ ਕਿੰਨੇ ਕਿਸ ਤਰ੍ਹਾਂ ਇਸ ਕਿੱਤੇ ਨੂੰ ਦੇਖਦੇ ਹੋ?
ਇਹ ਜੀ ਮੇਰੇ ਦਾਦਾ ਜੀ ਨੇ ਕਿੱਤਾ ਸ਼ੁਰੂ ਕੀਤਾ ਸੀਗਾ ਜੀ। ਸਨ ਨਾਈਨਟੀਜ਼ 'ਚ ਉਹ ਮਾਝੇ ਤੋਂ ਮਾਲਵੇ 'ਚ ਲੁਧਿਆਣੇ ਟਰਾਂਸਫਰ ਕਰ ਗਏ ਸੀਗੇ ਜੀ। ਫਿਰ ਉਹਨਾਂ ਨੇ ਸਾਡੇ ਕੋਲੇ ਸਟਾਰਟਿੰਗ ਦੇ ਵਿੱਚ ਸਿਰਫ ਛੇ ਐਨ ਛੇ ਪਸ਼ੂ ਸੀਗੇ, ਛੇ ਮੱਝਾਂ ਸੀਗੀਆਂ। ਫਿਰ ਹੌਲੀ ਹੌਲੀ ਇਹ ਕਾਰੋਬਾਰ ਵੱਧਦਾ ਗਿਆ। ਫਿਰ ਜਦੋਂ ਪਾਪਾ ਇਸ ਕਾਰੋਬਾਰ 'ਚ ਆਏ, ਫਿਰ ਉਹਨਾਂ ਨੇ ਬਾਏ ਹੈਂਡ ਜਿਵੇਂ ਇੱਕ ਪਲਾਟ ਤੋਂ ਦੋ, ਦੋ ਪਲਾਟ ਤੋਂ ਤਿੰਨ ਲਏ। ਫਿਰ ਉਹ ਵੀ ਅਤੇ ਦਾਦਾ ਜੀ ਦੋਵੇਂ ਇਹ ਕਾਰੋਬਾਰ ਕਰਦੇ ਸੀਗੇ ਜੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਂ ਆਪਣੀ ਪਲੱਸ ਵਨ ਪਲੱਸ ਟੂ ਕੀਤੀ, ਮੇਰੇ ਰਿਲੇਟਿਵਸ ਚਾਚੇ ਤਾਏ ਜੀ ਦੇ ਲੜਕੇ ਬਾਹਰ ਸੀਗੇ, ਫਿਰ ਅਸੀਂ ਬਾਹਰ ਚਲੇ ਗਏ।
ਹੂੰ ਹੂੰ
ਜਦੋਂ ਮੈਂ ਬਾਹਰ ਗਿਆ, ਮੈਨੂੰ ਇਸ ਕਿੱਤੇ ਬਾਰੇ ਕੋਈ ਜਾਣਕਾਰੀ ਨਹੀਂ ਸੀ।
ਹੂੰ
ਤੁਸੀਂ ਕਹਿ ਸਕਦੇ ਹੋ ਨਾ ਮੈਨੂੰ ਸ਼ੌਂਕ ਸੀਗਾ।
ਹੂੰ
ਫਿਰ ਜਦੋਂ ਮੈਂ ਬਾਹਰ ਗਿਆ, ਉੱਥੋਂ ਦਾ ਸਿਸਟਮ ਦੇਖਿਆ, ਉੱਥੋਂ ਦਾ ਕਾਰੋਬਾਰ ਕੀਤਾ। ਮੈਂ ਉੱਥੇ ਟਰੱਕਿੰਗ ਕਰਦਾ ਸੀਗਾ ਜੀ, ਕੈਨੇਡਾ ਟੂ ਅਮੈਰੀਕਾ ਟਰੱਕ ਚਲਾਉਂਦਾ ਸੀ ਅਤੇ ਟਰੱਕਿੰਗ ਲਾਈਫ ਬਹੁਤ ਹਾਰਡ ਹੈ।
ਹੂੰ ਜੀ। ਹੂੰ
ਫਿਰ ਮੈਂ ਜਦੋਂ ਪੀ ਆਰ ਹੋਇਆ, ਮੈਂ ਇੰਡੀਆ ਆਇਆ। ਇੰਡੀਆ ਆ ਕੇ ਮੈਂ ਜਦੋਂ ਇਹ ਬਿਜ਼ਨਸ ਦੇਖਿਆ, ਫਿਰ ਮੈਨੂੰ ਐਂ ਫੀਲ ਹੋਣ ਲੱਗ ਪਿਆ ਕਿ ਘਰਦਿਆਂ ਨੇ ਇੰਨੀ ਮਿਹਨਤ ਨਾਲ ਇਹ ਬਿਜ਼ਨਸ ਨੂੰ ਕਿੱਥੇ ਦੀ ਕਿੱਥੇ ਲੈ ਕੇ ਆਏ, ਜੇ ਉਹਨਾਂ ਦੀ ਇਸ ਬਿਜ਼ਨਸ ਨੂੰ ਈਜ਼ੀ ਹੈ ਹੋਰ ਅੱਗੇ ਲੈ ਕੇ ਜਾਣਾ ਐਜ਼ ਕੰਪੇਅਰ ਟੂ ਮੈਂ ਸ਼ੁਰੂ ਤੋਂ ਫਿਰ ਸ਼ੁਰੂ ਕਰਾਂ।
ਹੂੰ
ਫਿਰ ਉਸ ਤੋਂ ਬਾਅਦ ਮੈਂ ਇਸ ਕਿੱਤੇ 'ਚ ਆਇਆ।
ਹੂੰ
ਫਿਰ ਮੈਂ ਆਪਣੇ ਦਾਦਾ ਜੀ ਤੋਂ ਇਸ ਕਿੱਤੇ ਬਾਰੇ ਗੁਣ ਲਏ, ਪਰ ਅਨਫੋਰਚੂਨੇਟਲੀ ਉਹ ਜੁਲਾਈ 'ਚ ਸਵਰਗਵਾਸੀ ਹੋ ਗਏ।
ਹੂੰ
ਫਿਰ ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ ਨੇ ਗੁਰਸ਼ਰਨ ਸਿੰਘ, ਹਰਚਰਨ ਸਿੰਘ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ।
ਹੂੰ
ਉਹਨਾਂ ਨੇ ਮੈਨੂੰ ਇਸ ਕਿੱਤੇ ਬਾਰੇ ਬਹੁਤ ਜਾਣਕਾਰੀਆਂ ਦਿੱਤੀਆਂ।
ਪ੍ਰਭਜੋਤ ਸਿੰਘ ਜੀ, ਗੱਲ ਇਹ ਆ ਵੀ ਦੇਖੋ ਅਸੀਂ ਦੇਖ ਰਹੇ ਹਾਂ ਤੁਹਾਡੇ ਪਸ਼ੂ ਆ ਬੜੇ ਵਧੀਆ ਨੇ, ਥੋੜ੍ਹਾ ਸਾਨੂੰ ਪਸ਼ੂਆਂ ਬਾਰੇ ਗਿਆਨ ਦੇ ਦਿਓ ਵੀ ਕਿੰਨੇ ਕੁ ਪਸ਼ੂ ਨੇ ਇਸ ਵੇਲੇ, ਗਾਵਾਂ ਕਿੰਨੀਆਂ, ਮੱਝਾਂ ਕਿੰਨੀਆਂ, ਕਿੰਨੇ ਕੁ ਦੁੱਧ ਦਿੰਦੇ ਆ?
ਹਾਂਜੀ। ਸਾਡੇ ਕੋਲ ਜੀ ਰਾਈਟ now almost three hundred, ਤਿੰਨ ਸੌ ਦੇ ਕਰੀਬ ਪਸ਼ੂ ਹੋਣਗੇ ਜੀ, ਜਿਹਦੇ ਵਿੱਚ ਇੱਕ ਸੌ ਤੀਹ ਚਾਲੀ ਕਾਊਜ਼ ਹੋਣਗੀਆਂ ਜੀ, ਜਿਨ੍ਹਾਂ ਨੂੰ ਆਪਾਂ ਗਾਵਾਂ ਕਹਿ ਦਿੰਦੇ ਹਾਂ ਜੀ, ਅਤੇ ਰੈਸਟ ਬਾਕੀ ਜਿੰਨੀਆਂ ਵੀ ਨੇ ਉਹ ਮੱਝਾਂ ਨੇ ਜੀ।
ਜੀ ਜੀ। ਹੂੰ
ਥੋੜ੍ਹੇ ਬਹੁਤੇ ਅਸੀਂ ਖੁਦ ਹੀ ਘਰ ਦੀ ਬਰੀਡਿੰਗ ਵੀ ਸ਼ੁਰੂ ਕੀਤੀ ਹੈ ਜੀ। ਹੁਣ ਘਰ ਦੀਆਂ ਵੱਛੀਆਂ ਕੱਟੀਆਂ ਪਾਲ ਰਹੇ ਹਾਂ ਜੀ।
ਹੂੰ
ਮੇਰੇ ਕੋਲ ਮੈਕਸੀਮਮ ਟੂ ਮੈਕਸੀਮਮ ਜੀ ਵੀਹ ਤੋਂ ਪੱਚੀ ਕਿੱਲੋ ਵਾਲੀ ਗਾਂ ਵੀ ਹੈ ਜੀ ਅਤੇ ਵੀਹ ਕਿੱਲੋ ਵਾਲੀ ਮੱਝ ਵੀ ਹੈ ਜੀ।
ਹੂੰ
ਅਸੀਂ ਹਰਿਆਣੇ ਤੋਂ ਮੱਝਾਂ ਲਿਆਈ ਦੀਆਂ ਜੀ, ਬਰੀਡ ਵਾਲੀਆਂ, ਨੀਲੀ ਰਾਵੀ ਦੀਆਂ ਹੋ ਗਈਆਂ, ਕੁਛ ਹਰਿਆਣੇ ਦੀਆਂ ਖੁਦ ਦੀਆਂ ਬਰੀਡਿੰਗ ਨੇ ਉੱਥੋਂ ਦੀ।
ਅੱਛਾ, ਤੁਸੀਂ ਹੁਣ ਇਹਨਾਂ ਦੇ ਰੱਖ ਰਖਾਅ ਬਾਰੇ ਸਾਨੂੰ ਦੱਸੋ ਕਿ ਤਿੰਨ ਸੌ ਪਸ਼ੂ ਦਾ ਰੱਖਣਾ ਨਾ ਇੱਕ ਬਹੁਤ ਹੀ ਮਿਹਨਤ ਵਾਲਾ ਕੰਮ ਆ, ਕਿੱਦਾਂ ਫਿਰ ਸੰਭਾਲ ਸਾਂਭ ਸੰਭਾਲ ਕਿੱਦਾਂ ਕਰਦੇ ਹੋ ਉਹਦੀ, ਕਿੰਨੀ ਕੁ ਲੇਬਰ ਲਾਈ ਹੋਈ ਹੈ?
ਹਾਂਜੀ। ਹਾਂਜੀ। ਇਹ ਜੀ ਹੁਣ ਸਾਡੇ ਕੋਲ ਆਲਮੋਸਟ ਗਿਆਰਾਂ ਤੋਂ ਬਾਰਾਂ ਲੇਬਰ ਹੈ ਜੀ।
ਓਕੇ।
ਉਹਦੇ ਵਿੱਚ ਡਰਾਈਵਰ ਵੀ ਹੈ, ਕੁਝ ਕੇਅਰ ਟੇਕਰ ਵੀ ਹੈ ਅਤੇ ਡਾਕਟਰ ਲਹਿਦਾ ਨੇ ਜੀ।
ਹੂੰ ਹੂੰ
ਮੇਨਲੀ ਸਾਡੇ ਘਰੇ ਡਾਕਟਰ ਜੀ ਏ ਆਈ ਵਾਸਤੇ ਆਉਂਦਾ ਅਤੇ ਬਾਕੀ ਅਸੀਂ ਆਪ ਹੀ ਕਰ ਲੈਂਦੇ ਹਾਂ ਜੀ ਇਲਾਜ।
ਹੂੰ
ਜਿਵੇਂ ਕਿ ਤੁਸੀਂ ਦੇਖ ਰਹੇ ਹੋਵੋਗੇ ਕਿ ਗਾਵਾਂ ਦਾ ਜੀ ਸਾਰਾ ਸਿਸਟਮ ਅਸੀਂ ਆਟੋਮੈਟਿਕ ਕਰਤਾ ਜੀ ਹੁਣ।
ਹੂੰ
ਉਹ ਸਾਰਾ ਪਾਰਲਰ ਦੇ ਵਿੱਚ ਚਵਾਈ ਹੁੰਦੀ ਹੈ ਜੀ ਗਾਵਾਂ ਦੀ।
ਹੂੰ
ਅਤੇ ਲੇਬਰ ਦੀ ਅੱਗੇ ਨਾਲੋਂ ਸਮੱਸਿਆ ਜਿਵੇਂ ਆਈ ਜਾਂਦੀ ਹੈ ਜੀ, ਹੁਣ ਅਸੀਂ ਮੱਝਾਂ ਦੇ ਵਿੱਚ ਵੀ ਮਸ਼ੀਨਰੀ ਕੰਮ ਸ਼ੁਰੂ ਕੀਤਾ ਜੀ।
ਹੂੰ। ਅੱਛਾ ਪ੍ਰਭਜੋਤ ਸਿੰਘ ਜੀ, ਗੱਲ ਇਹ ਆ ਵੀ ਤਿੰਨ ਸੌ ਪਸ਼ੂ ਨੂੰ ਡੇਲੀ ਖੁਰਾਕ ਮੁਹੱਈਆ ਕਰਵਾਉਣੀ ਹੈ ਨਾ, ਕਿੱਦਾਂ ਕਰਵਾਉਂਦੇ ਹੋ ਫਿਰ ਇਹ ਸਾਰਾ, ਕਿੱਦਾਂ ਚਾਰਾ ਚੂਰਾ ਕਿੱਥੋਂ ਲੈਂਦੇ ਹੋ?
ਹਾਂਜੀ। ਹਾਂਜੀ।
ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਨੂੰ ਜ਼ਰੂਰ ਦੱਸੋ। ਆਪਣਾ ਵੀ ਬੀਜਿਆ ਹੋਇਆ ਜਾਂ ਬਾਹਰੋਂ ਹੀ ਲੈਂਦੇ ਹੋ ਫਿਰ ਸਾਰਾ, ਅਤੇ ਸਾਈਲੇਜ ਵਗੈਰਾ ਵੀ ਤਿਆਰ ਕਰਦੇ ਹੋ, ਇਹ ਵੀ ਵਿਸਥਾਰ ਨਾਲ ਸਾਨੂੰ ਜ਼ਰੂਰ ਦੱਸੋ।
ਹਾਂਜੀ। ਨਹੀਂ ਜੀ, ਅਸੀਂ ਸਾਡਾ ਸਾਰਾ ਹੀ ਟੋਟਲੀ, ਮਤਲਬ ਕਿ ਇਹ ਇਹ ਨਹੀਂ ਕਿ ਇਕੱਲਾ ਮੈਂ ਆਪਣੇ ਫਾਰਮ ਦੀ ਤੁਹਾਨੂੰ ਦੱਸ ਰਿਹਾ, ਸਾਡੇ ਆਲ ਓਵਰ ਡੇਅਰੀਆਂ ਦੀ ਹਰ ਇੱਕ ਚੀਜ਼ ਅਸੀਂ ਖਰੀਦਦੇ ਹਾਂ ਜੀ, ਹਰੇ ਚਾਰੇ ਤੋਂ ਲੈ ਕੇ ਸਾਈਲੇਜ ਤੋਂ ਲੈ ਕੇ ਫੀਡ ਤੱਕ ਜੀ। ਅਤੇ ਸਾਈਲੇਜ ਅਸੀਂ ਖੁਦ ਦਾ ਪਾਇਆ ਜੀ ਚਾਚਾ ਜੀ ਉਹਨਾਂ ਦੀ ਜ਼ਮੀਨ 'ਚ ਫਾਗਲੇ।
ਓਕੇ ਜੀ,
ਸਾਈਲੇਜ ਅਸੀਂ ਸਾਲ ਦਾ ਇਕੱਠਾ ਸਟੋਕ ਕਰ ਲਈਦਾ ਜੀ ਉੱਥੇ।
ਠੀਕ ਹੈ ਜੀ।
ਅਤੇ ਜਿਹੜੀ ਫੀਡ ਹੈ ਜੀ, ਚਾਚਾ ਜੀ ਦੀ ਮੇਰੇ ਦੀ ਫੀਡ ਫੈਕਟਰੀ ਹੈ ਜੀ, ਜਿਵੇਂ ਮੱਕੀ ਹੋ ਗਈ, ਦਲੀਆ ਹੋ ਗਿਆ ਕਣਕ ਦਾ, ਸਰ੍ਹੋਂ ਦੀ ਖਲ, ਵੜੇਵਿਆਂ ਦੀ, ਸੋਇਆਬੀਨ, ਚੋਕਰ, ਛਾਣ, ਇਹ ਸਾਰਾ ਉੱਥੋਂ ਆਉਂਦਾ ਜੀ। ਦਿਨ ਦਾ ਦਿਨ ਦਾ ਅਸੀਂ ਖੋਲ੍ਹ ਕੇ ਪਸ਼ੂਆਂ ਦੀ ਐਵਰੇਜ ਕੱਢੀ ਹੋਈ ਹੈ ਕਿ ਕਿਹਨੂੰ ਛੇ ਕਿੱਲੋ ਪੈਣਾ, ਕਿਹਨੂੰ ਪੰਜ ਕਿੱਲੋ ਪੈਣਾ, ਉਹ ਰਲਾ ਕੇ ਸਵੇਰੇ ਸ਼ਾਮ ਪਾਈਦਾ ਜੀ।
ਹੂੰ। ਜਿੱਦਾਂ ਸਾਡੀ ਅੱਜ ਦੀ ਗੱਲਬਾਤ ਆ ਪਰਜੀਵੀਆਂ ਦੀ ਸਮੱਸਿਆ, ਮੱਖੀ ਮੱਛਰ ਜਾਂ ਹੋਰ ਜਿਹੜੇ ਵੀ ਇੱਦਾਂ ਦੇ ਉੱਡਦੇ ਫਿਰਦੇ ਨਿੱਕੇ ਨਿੱਕੇ ਜੀਅ ਨੇ, ਉਹਨਾਂ ਦੀ ਸਮੱਸਿਆ ਬੜੀ ਪਸ਼ੂ ਕਿੱਤੇ ਦੇ ਵਿੱਚ ਆਉਂਦੀ ਆ, ਉਹਦਾ ਹੱਲ ਫਿਰ ਕਿੱਦਾਂ ਕਰਦੇ ਹੋ?
ਹਾਂਜੀ। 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 ਉਹਦੇ ਹੱਲ ਜੀ ਅਸੀਂ ਕਰਦੇ ਹਾਂ ਜੀ, ਜਿਵੇਂ ਕਿ ਕੁਛ ਤਾਂ ਦੇਸੀ ਨੁਸਖੇ ਕਰਦੇ ਹਾਂ ਜੀ, ਜਿਵੇਂ ਦਾਦਾ ਜੀ ਉਹਨਾਂ ਨੇ ਦੱਸੇ ਹੋਏ ਸੀਗੇ ਕਿ ਆਪਣਾ ਧੂੰਆਂ ਬਾਲ ਦਿਓ ਪਾਥੀਆਂ 'ਤੇ ਤੂੜੀ ਰੱਖ ਕੇ ਜੀ ਸ਼ਾਮ ਨੂੰ।
ਹਾਂਜੀ, ਠੀਕ ਹੈ। ਹਾਂ। ਅੱਛਾ।
ਅਤੇ ਅਸੀਂ ਵੱਡੇ ਵੱਡੇ ਫੈਨ ਲਾਏ ਹੋਏ ਆ, ਜਿਵੇਂ ਤੁਸੀਂ ਮੇਰੇ ਫਾਰਮ 'ਚ ਦੇਖ ਰਹੇ ਹੋ ਉੱਪਰ।
ਹਾਂਜੀ ਹਾਂਜੀ ਹਾਂਜੀ, ਦੇਖ ਲਿਆ ਅਸੀਂ।
ਹਾਂਜੀ, ਅਤੇ ਇੱਕ ਟਿਕ ਟੈਕ ਦੀ ਦਵਾਈ ਲਾਉਂਦੇ ਹਾਂ ਜੀ ਅਸੀਂ, ਉਹਦੀ ਸਪਰੇਅ ਕਰਾ ਦਿੰਦੇ ਜੀ ਤਿੰਨ ਚਾਰ ਦਿਨਾਂ ਬਾਅਦ, ਅਤੇ ਉਹਦੇ ਨਾਲ ਸਮੱਸਿਆ ਦਾ ਪੂਰਾ ਸਮਾਧਾਨ ਤਾਂ ਨਹੀਂ ਹੁੰਦਾ, ਪਰ ਕਾਫੀ ਹੱਦ ਤੱਕ ਜੀ ਰਾਹਤ ਮਿਲ ਜਾਂਦੀ ਹੈ ਜੀ ਪਸ਼ੂਆਂ ਨੂੰ।
ਓਕੇ। ਅੱਛਾ। ਸਾਡੇ ਨੌਜਵਾਨਾਂ ਨੂੰ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਜਿਹੜੇ ਤਤਪਰ ਨੇ ਬਾਹਰ ਜਾਣ ਲਈ?
ਹਾਂਜੀ।
ਤਕਰੀਬਨ ਉਹ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਚਲੇ ਜਾਂਦੇ ਆ, ਅਤੇ ਫਿਰ ਸ਼ਾਇਦ ਉੱਥੇ ਜਾ ਕੇ ਕਾਮਯਾਬ ਹੁੰਦੇ ਆ ਜਾਂ ਨਹੀਂ, ਉਹ ਬਾਅਦ ਦੀ ਗੱਲ ਆ।
ਹਾਂਜੀ। ਹਾਂਜੀ।
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਪੰਜਾਬ ਦੇ ਵਿੱਚ ਰਹਿ ਕੇ ਉਹ ਵਧੀਆ ਕੰਮ ਕਰ ਸਕਦੇ ਆ?
ਨੌਜਵਾਨ ਪੀੜ੍ਹੀ ਨੂੰ ਜੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਦੇ ਤਾਂ ਇੱਥੇ ਵਧੀਆ ਕਾਰੋਬਾਰ ਨੇ ਜੀ, ਭਾਵੇਂ ਕਾਰੋਬਾਰ ਨਹੀਂ ਵੀ ਹੈਗੇ, ਚਾਲੀ ਪੰਜਾਹ ਲੱਖ ਰੁਪਈਆ ਆਪਾਂ ਨਗਦ ਲਾ ਦਿੰਦੇ ਹਾਂ ਬਿਨਾਂ ਸੋਚੇ ਸਮਝੇ ਕਿ ਅਸੀਂ ਬਾਹਰ ਜਾਣਾ ਜੀ। ਉਹਦੇ ਨੂੰ ਬਜਾਏ ਇੱਥੇ ਬਹੁਤ ਛੋਟੇ ਛੋਟੇ ਕਾਰੋਬਾਰ ਨੇ, ਤੁਸੀਂ ਨਹੀਂ ਵੱਡਾ ਕੰਮ ਕਰਨਾ, ਕੋਈ ਛੋਟਾ ਕਾਰੋਬਾਰ ਤੋਂ ਸ਼ੁਰੂ ਕਰ ਲਓ।
ਅਤੇ ਆਪਣੇ ਇੱਥੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਰੋਟੀ ਦੀ ਕੋਈ ਕਮੀ ਨਹੀਂ, ਜਿਹੜਾ ਮਿਹਨਤ ਨਾਲ ਕੰਮ ਕਰੇ ਜੀ। ਅਤੇ ਥੋੜ੍ਹੀ ਜਿਹੀ ਆਪਾਂ ਬਾਹਰ ਜਾ ਕੇ ਵੀ ਸ਼ਰਮ ਲਾਹੁਣੀ ਹੈ ਕੰਮ ਕਰਨ ਦੀ, ਅਤੇ ਆਪਾਂ ਇੱਥੇ ਹੀ ਸ਼ਰਮ ਲਾ ਕੇ ਕੰਮ ਕੀਤਾ ਜਾਵੇ, ਨਾਲੇ ਆਪਾਂ ਆਪਣੇ ਪਰਿਵਾਰ ਕੋਲ ਰਵਾਂਗੇ।
ਪ੍ਰਭਜੋਤ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਨੇ ਇਸ ਇਲਾਕੇ ਦੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਰਮਨਪ੍ਰੀਤ ਕੌਰ ਜੀ, ਜਿਹੜੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਸਹਾਇਕ ਕਿੱਤਿਆਂ ਦੀ, ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਕਿਸਾਨ ਵੀਰਾਂ ਨੂੰ ਵੀ ਕਿਹੜੇ ਕਿਹੜੇ ਕਿੱਤੇ ਕਰਕੇ ਉਹ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ, ਜਿਹੜੇ ਖੇਤੀ ਨਾਲ ਸੰਬੰਧਿਤ ਕਿੱਤੇ ਨੇ?
ਕਿਸਾਨ ਵੀਰਾਂ ਨੂੰ ਤਾਂ ਮੈਂ ਇਹੀ ਕਹੂੰਗੀ ਕਿ ਖੇਤੀਬਾੜੀ ਦੇ ਨਾਲ ਤਾਂ ਸਭ ਤੋਂ ਵਧੀਆ ਸਹਾਇਕ ਧੰਦਾ ਹੈ ਉਹ ਆਪਣਾ ਡੇਅਰੀ ਦਾ ਹੀ ਮੰਨਿਆ ਜਾਂਦਾ ਹੈ, ਕਿਉਂਕਿ ਇੱਕ ਤਾਂ ਇਹਦੇ 'ਚ ਆਮਦਨ ਜ਼ਿਆਦਾ ਹੈ, ਇੱਕ ਆਪਾਂ ਆਪਣੀਆਂ ਘਰ ਦੀਆਂ ਜਿਹੜੀਆਂ ਲੋੜਾਂ ਹੈ ਉਹ ਵੀ ਇਹਦੇ ਤੋਂ ਪੂਰੀਆਂ ਕਰ ਸਕਦੇ ਹਾਂ।
ਹੂੰ
ਕਿੱਥੇ ਆਪਾਂ ਬਾਹਰੋਂ ਦੁੱਧ ਖਰੀਦਣਾ ਹੈ, ਕਿੱਥੋਂ ਆਪਾਂ ਨੂੰ ਘਰੋਂ ਹੀ ਮਿਲ ਜਾਣਾ ਹੈ। ਬਾਕੀ ਫਸਲਾਂ ਦੇ ਵਿੱਚ ਵਿਭਿੰਨਤਾ ਵੀ ਇਹਦੇ ਨਾਲ ਹੀ ਆਉਂਦੀ ਆ, ਜਿਵੇਂ ਕਿ ਅਗਰ ਆਪਾਂ ਝੋਨੇ ਦੀ ਜਗ੍ਹਾ 'ਤੇ ਮੱਕੀ ਲਾਉਂਦੇ ਹਾਂ, ਉਹ ਆਪਣੇ ਪਸ਼ੂਆਂ ਲਈ ਵੀ ਵਧੀਆ ਵਾ, ਆਪਾਂ ਚਾਰੇ ਵਜੋਂ ਵਰਤ ਸਕਦੇ ਹਾਂ। ਮੇਰੇ ਹਿਸਾਬ ਨਾਲ ਤਾਂ ਆਪਾਂ ਨੂੰ ਡੇਅਰੀ ਵੱਲ ਜਾਣਾ ਚਾਹੀਦਾ ਹੈ, ਜਿਵੇਂ ਕਿ ਜਿਹੜੀ ਆਪਣੀ ਖਾਦ ਵੀ ਆਪਾਂ ਇਹਦੇ ਤੋਂ ਲੈ ਸਕਦੇ ਹਾਂ, ਜਿਵੇਂ ਵਰਮੀ ਕੰਪੋਸਟ ਜਾਂ ਫਿਰ ਫਾਰਮ ਯਾਰਡ ਮੈਨਿਓਰ ਆਪਣੀਆਂ ਫਸਲਾਂ ਲਈ ਬਹੁਤ ਵਧੀਆ ਹੈ। ਉਹ ਤਾਂ ਡੇਅਰੀ ਦਾ ਇੱਕ ਪ੍ਰੋਡਕਟ ਆ ਜਿਹੜਾ ਵੇਸਟ ਹੀ ਆ, ਉਹਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਦੀ ਜਿਹੜੀ ਆਪਣੀ ਸੋਇਲ ਦੀ ਹੈਲਥ ਆ ਉਹਨੂੰ ਇੰਪਰੂਵ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਦੇਖੋ ਖੇਤੀ ਦੇ ਨਾਲ ਸਹਾਇਕ ਕਿੱਤਾ ਇਹ ਡੇਅਰੀ ਫਾਰਮ ਦਾ ਬਹੁਤ ਹੀ ਵਧੀਆ ਇਹ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਵੀ ਕੀ ਕਹਿਣਾ ਚਾਹੋਗੇ ਕਿ ਇੱਥੇ ਰਹਿ ਕੇ ਹੀ ਬਾਹਰ ਜਾਣ ਦੀ ਬਜਾਏ ਕੰਮ ਵਧੀਆ ਆਪਣਾ ਕੀਤਾ ਜਾ ਸਕਦਾ?
ਪੰਜਾਬ 'ਚ ਖੇਤੀ ਦਾ ਉੱਤੇ ਕੋਈ ਧੰਦਾ ਨਹੀਂ ਆ, ਪੰਜਾਬ 'ਚੋਂ ਖੇਤੀ ਜਾ ਨਹੀਂ ਸਕਦੀ, ਅਤੇ ਆਪਾਂ ਆਪਣਾ ਕੰਮ ਛੱਡ ਕੇ ਬਾਹਰ ਜਾਣਾ ਉਹ ਤਾਂ ਕੋਈ ਤੁੱਕ ਨਹੀਂ ਬਣਦੀ। ਆਪਾਂ ਆਪਣੀ ਖੇਤੀ ਸੰਭਾਲੀਏ, ਆਪਣੇ ਆਪਣਾ ਕਿਸੇ ਵੀ ਧੰਦੇ 'ਚ ਜਾਈਏ, ਚਾਹੇ ਆਪਾਂ ਆਪਣੀਆਂ ਫਸਲਾਂ ਨੂੰ ਸਾਂਭੀਏ, ਆਪਣੇ ਡੇਅਰੀ ਫਾਰਮਿੰਗ ਕਰ ਲਈਏ। ਤਾਂ ਮੈਂ ਤਾਂ ਇਹੀ ਸ ਸੁਨੇਹਾ ਦਊਂਗੀ ਕਿ ਉੱਥੇ ਉਹਨਾਂ ਦੇ ਅੰਡਰ ਕੰਮ ਕਰਨ ਨਾਲੋਂ ਵਧੀਆ ਤੁਸੀਂ ਆਪਣਾ ਪੰਜਾਬ ਬਚਾਓ, ਉਹ ਜ਼ਿਆਦਾ ਵਧੀਆ।
ਹੂੰ ਸੋ ਡਾਕਟਰ ਸਾਹਿਬ, ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you.
ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।